ਸਭ ਤੋਂ ਵੱਡੀ ਗੱਲ, ਜਿਹੜੇ ਬੰਦੇ ਦੀ ਇਹ ਕਹਿ ਰਹੇ ਆ ਕਿ ਅਸੀਂ ਕਹਿ ਲਓ ਵੀ ਅਗਵਾਈ ਦੇ ਵਿੱਚ ਜੁਆਇਨਿੰਗ ਕੀਤੀ ਹੈ, ਜਿਹਦੇ ਘਰੇ ਜੁਆਇਨਿੰਗ ਕੀਤੀ, ਉਹ ਆਪ ਹੀ ਨਹੀਂ ਅਕਾਲੀ ਦਲ 'ਚ।
ਗੰਧਾਰਾ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਜਿਹੜੇ ਉਹ ਵਰਕਰਾਂ ਨੂੰ ਧੱਕੇ ਨਾਲ ਉਧਰ ਸ਼ਾਮਲ ਕੀਤਾ ਗਿਆ, ਗੁੰਮਰਾਹ ਕੀਤਾ ਗਿਆ, ਜਾਂ ਕੁਝ ਕਹਿ ਰਹੇ ਸੀ ਤਾਂ ਕੰਮ ਦੇ ਲਈ ਘਰੇ ਗਏ ਤਾਂ ਉੱਥੇ ਜਿਹੜੇ ਸਰੋਪੇ ਪਾ ਦਿੱਤੇ ਗਏ, ਤੁਸੀਂ ਇਹ ਚੀਜ਼ ਦੀ ਗਰੰਟੀ ਕਿਵੇਂ ਦੇ ਸਕਦੇ ਹੋ ਵਾਕਈ ਇਹ ਗੱਲ ਹੋਈ ਉੱਥੇ?
ਤੇ ਬਹੁਤ ਵਧੀਆ ਵਰਕਰ ਆ ਉਹ, ਬਹੁਤ ਸੋਹਣਾ ਪਰਿਵਾਰ ਮੇਰੇ ਨਾਲ ਜੁੜਿਆ ਹੋਇਆ, ਅੱਜ ਵੀ ਜੁੜਿਆ। ਸੁਬਾਹ ਮੇਰੇ ਕੋਲੇ ਘਰੇ ਬੈਠੇ ਗਏ ਨੇ, ਮੇਰੇ ਕੋਲੇ ਫੋਟੋ ਵੀ ਨੇ, ਮੈਂ ਤੁਹਾਨੂੰ ਦੇ ਦੂੰਗਾ।
ਇਹਦੇ ਤੋਂ ਤੁਹਾਡੀ ਪੂਰੀ ਗੱਲ ਵਿੱਚ ਹਲੇ ਤੁਹਾਡੇ ਇਹ ਗੱਲ ਤਾਂ ਕਲੀਅਰ ਹੋ ਗਈ, ਉਹ ਹੈ ਆਮ ਆਦਮੀ ਪਾਰਟੀ ਦੇ ਬੰਦੇ ਸੀ ਸਾਰੇ। ਤੁਹਾਡਾ ਮੀਡੀਆ ਨਾਲ ਛੱਤੀ ਦਾ ਅੰਕੜਾ ਰਹਿੰਦਾ, ਉਹ ਕੀ ਕਾਰਨ ਹੈ?
ਮੈਂ ਅੱਜ ਵੀ ਤੁਹਾਡੇ ਇੱਥੇ ਸਟੈਂਡ ਤੇ ਬਹਿ ਕੇ ਦਾਅਵੇ ਨਾਲ ਗੱਲ ਕਹਿਣਾ, ਜਿਹੜੇ ਬੰਦਿਆਂ ਦੇ ਘਰੇ ਜੁਆਇਨਿੰਗ ਹੋਈ ਹੈ, ਉਹਨਾਂ ਨੇ ਇੱਕ ਵੀ ਅਕਾਲੀ ਦਲ ਦੀ ਖਾਤਰ ਡੋਰ ਟੂ ਡੋਰ ਕੀਤਾ ਹੋਵੇ, ਚਾਹੇ ਚੌਵੀ 'ਚ, ਚਾਹੇ ਬਾਈ 'ਚ, ਚਾਹੇ ਉੱਨੀ 'ਚ, ਚਾਹੇ ਸਤਾਰਾਂ 'ਚ, ਕਦੇ ਕੋਈ ਬੂਥ ਲਾਇਆ ਹੋਵੇ ਅਕਾਲੀ ਦਲ ਵਾਸਤੇ, ਯਾਰ ਵੋਟ ਵੀ ਪਾਈ ਹੋਵੇ, ਗੁਰੂ ਘਰੇ ਖੜ ਕੇ ਕਹਿ ਦੇਣ ਵੀ ਅਸੀਂ ਅਕਾਲੀ ਦਲ ਨੂੰ ਵੋਟਾਂ ਪਾਈਆਂ ਨੇ ਪਿਛਲੇ ਚਾਰਾਂ ਪੰਜਾਂ ਸਾਲਾਂ ਦੇ ਵਿੱਚ ਕਿਸੇ ਵੀ ਇਲੈਕਸ਼ਨ ਦੇ ਵਿੱਚ, ਮੈਂ ਤਾਂ ਵੀ ਉਹਨਾਂ ਤੋਂ ਗਲਤੀ ਮੰਨ ਲੂੰਗਾ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਬਲਾਕ ਸੰਮਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਸਿਰਫ ਇੱਕ ਦਿਨ ਬਾਕੀ ਆ, ਤੇ ਉਸ ਤੋਂ ਪਹਿਲਾਂ ਤੇ ਉਸ ਤੋਂ ਪਿੱਛੇ ਦੀ ਵੀ ਜੇ ਗੱਲ ਕਰੀਏ ਕਿ ਕੁਝ ਵਰਕਰ, ਕੁਝ ਲੀਡਰ ਆਪਦੀਆਂ ਪਾਰਟੀਆਂ ਛੱਡ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਜਾ ਰਹੇ ਆ, ਜਿਨ੍ਹਾਂ ਨੂੰ ਆਪਾਂ ਪੰਜਾਬੀ 'ਚ ਕਹਿੰਦੇ ਦਲ ਬਦਲੂ। ਦਲ ਬਦਲੂ ਜਿਹੜੇ ਬਹੁਤ ਸਾਰੇ ਲੋਕਾਂ ਦੇ ਵਿੱਚ ਵੈਰ ਵੀ ਪਵਾ ਦਿੰਦੇ ਕਿਸੇ ਗੱਲ ਨੂੰ ਲੈ ਕੇ, ਕਿਉਂਕਿ ਕੁਝ ਸਮੇਂ ਦੀ ਕੋਈ ਗੱਲ ਹੁੰਦੀ ਆ ਤੇ ਉਸ ਤੋਂ ਬਾਅਦ ਜੇ ਦੇਖਿਆ ਜਾਵੇ ਤਾਂ ਉਹ ਗੱਲ ਨੂੰ ਵੱਡੇ ਲੈਵਲ ਤੱਕ ਜਿਹੜਾ ਪਹੁੰਚ ਜਾਂਦੀ ਉਹ ਗੱਲ, ਤਾਂ ਫਿਰ ਵੱਡੇ ਵੈਰ ਪੈਂਦੇ ਨੇ। ਤਾਂ ਪਿਛਲੇ ਦਿਨ ਇੱਕ ਜੁਆਇਨਿੰਗ ਹੋਈ ਸੀ ਪਿੰਡ ਲੁਧਾਈਕੇ ਤੋਂ ShromniAkaliDal ਦੇ ਵਿੱਚ ਜਿਹੜਾ ਵਰਕਰਾਂ ਨੂੰ ਸ਼ਾਮਲ ਕੀਤਾ ਗਿਆ ਸੀ, ਤਾਂ ਉਸ ਦੇ ਵਿੱਚ ਇਹ ਗੱਲ ਆਈ ਸੀ ਨਿਕਲ ਕੇ ਸਾਹਮਣੇ ਕਿ ਆਮ ਆਦਮੀ ਪਾਰਟੀ ਦੇ ਵਰਕਰ ਸਨ ਜਿਹੜੇ ShromniAkaliDal ਦੇ ਵਿੱਚ ਸ਼ਾਮਲ ਹੋਏ ਸਨ। ਤੇ ਉਸ ਪਿੰਡ ਦੇ ਆਗੂ ਗੁਰਪ੍ਰੀਤ ਸਿੰਘ ਗੰਧਾਰਾ, ਜੋ ਆਮ ਆਦਮੀ ਪਾਰਟੀ ਦੇ ਵੀ ਸੀਨੀਅਰ ਆਗੂ ਨੇ, ਉਹ ਸਾਡੇ ਕੋਲੇ ਪਹੁੰਚੇ ਨੇ, ਉਹ ਆਪਣੀ ਗੱਲਬਾਤ ਰੱਖਣੀ ਚਾਹੁੰਦੇ ਨੇ ਕੱਲ੍ਹ ਦੀ ਜੁਆਇਨਿੰਗ ਨੂੰ ਲੈ ਕੇ। ਆਪਾਂ ਗੱਲਬਾਤ ਕਰਦੇ ਹਾਂ। ਗੰਧਾਰਾ ਸਾਹਿਬ, ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਸਾਹਿਬ ਵੀਰੇ, ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਧੰਨਵਾਦ ਤੁਹਾਡਾ ਜਿਹੜਾ ਸਾਡੀ ਤੁਸੀਂ ਇਹ ਕਵਰੇਜ ਕਰਕੇ ਪਬਲਿਕ ਤੱਕ ਲੈ ਕੇ ਜਾਂਦੇ।
ਜੀ ਗੰਧਾਰਾ ਸਾਹਿਬ, ਕੱਲ੍ਹ ShromniAkaliDal ਦੇ ਵਿੱਚ ਤੁਹਾਡੇ ਪਿੰਡੋਂ ਜੁਆਇਨਿੰਗਾਂ ਹੋਈਆਂ, ਤੁਸੀਂ ਸਾਨੂੰ ਆਫਲਾਈਨ ਜਿਹੜੀ ਗੱਲ ਕਹੀ ਕਿ ਉਹ ਉਸ ਬਾਰੇ ਕੁਝ ਗੱਲਾਂ ਬਾਤਾਂ ਕਰਨੀਆਂ ਚਾਹੁੰਦੇ, ਕੀ ਉਹ ਸਾਰੀ ਸੱਚਾਈ ਕੀ ਆ? ਵਾਕਈ ਤੁਹਾਡੀ ਪਾਰਟੀ ਦੇ ਬੰਦੇ ਸਨ? ਕਿਉਂਕਿ ਪਿਛਲੇ ਦਿਨੀ ਵੀ ਇੱਕ ਰੌਲਾ ਪਿਆ ਸੀਗਾ ਕਿ ਕਾਂਗਰਸ ਪਾਰਟੀ ਦੇ ਵਿੱਚ ਮੱਲਕਿਆਂ ਤੋਂ ਕੋਈ ਵਿਅਕਤੀ ਗਿਆ ਸੀਗਾ, ਉਹਨਾਂ ਨੂੰ ਵੀ ਕਿਹਾ ਗਿਆ ਸੀ ਆਮ ਆਦਮੀ ਪਾਰਟੀ 'ਚੋਂ, ਤੁਸੀਂ ਪਰ ਉਹ ਗੱਲ ਕਹੀ ਸੀ ਕਿ ਆਮ ਆਦਮੀ ਪਾਰਟੀ ਦੇ ਉਹ ਨਹੀਂ ਸਨ। ਤੇ ਜਿਹੜਾ ਤੁਹਾਡੇ ਪਿੰਡੋਂ ਜਿਹੜੀ ਜੁਆਇਨਿੰਗ ਹੋਈ, ਉਹ ਕੀ ਸਾਰੀ ਸੱਚਾਈ ਹੈ?
ਦੇਖੋ ਸ਼ਾਇਦ ਵੀਰੇ, ਸਭ ਤੋਂ ਪਹਿਲਾਂ ਤਾਂ ਜਿਹੜੀ ਗੱਲ ਆਪਾਂ ਪਹਿਲਾਂ ਦਲ ਬਦਲੂ ਵਾਲੀ ਹੋਈ ਹੈ, ਮੈਂ ਥੋੜ੍ਹਾ ਜਿਹਾ ਉਹਦੇ ਤੇ ਸਪਸ਼ਟੀਕਰਨ ਦੇ ਦਿਆਂ। ਜੇ ਕੋਈ ਪਾਰਟੀ 'ਚ ਕੋਈ ਵਰਕਰ ਜੁਆਇਨ ਕਰਦਾ, ਉਹਦੇ ਤਿੰਨ ਮੇਨ ਮਕਸਦ ਹੁੰਦੇ ਨੇ। ਪਹਿਲਾ ਮਕਸਦ ਹੈ ਕਿ ਉਹਨਾਂ ਨੂੰ ਉਹਨਾਂ ਦੀਆਂ ਨੀਤੀਆਂ ਪਸੰਦ ਆਈਆਂ, ਉਹਨਾਂ ਦੇ ਕੰਮ ਪਸੰਦ ਆਏ। ਦੂਜਾ ਮਕਸਦ ਇਹ ਹੁੰਦਾ ਕਿ ਉਹਨਾਂ ਦੇ ਕੋਈ ਨਿੱਜੀ ਮਫਾਦ ਆਏ, ਠੀਕ ਹੈ। ਤੇ ਤੀਜਾ ਇਹ ਹੁੰਦਾ ਵੀ ਭਾਈ ਜਿੱਧਰ ਸੂਤ ਆਇਆ ਮੌਕੇ ਤੇ ਜਾਂ ਗੁੰਮਰਾਹ ਹੋ ਕੇ ਜੁਆਇਨ ਹੋਏ ਵੇ। ਸੋ ਜਿਹੜੀ ਸਾਡੇ ਪਿੰਡ ਵਾਲੀ ਤੁਸੀਂ ਇਹ ਜੁਆਇਨਿੰਗ ਦੀ ਗੱਲ ਕਰਦੇ ਹੋ, ਇਹਦੇ ਵਿੱਚ ਜਿਹੜੀ ਇੱਕ ਗੁੰਮਰਾਹ ਕੁਣ ਜਿਹੜੀ ਜਾਣਕਾਰੀ ਪੇਸ਼ ਕੀਤੀ ਗਈ ਬਣਾ ਕੇ, ਦੇਖੋ, ਬੰਦੇ ਪਾਰਟੀਆਂ ਨਾਲ ਜੁੜਦੇ ਰਹਿੰਦੇ ਅਕਸਰ, ਅਸੀਂ ਨਹੀਂ ਕਹਿੰਦੇ ਹਰ ਵਕਤ। ਬਹੁਤ ਬੰਦੇ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਜਾਂਦੇ ਨੇ, ਬਹੁਤ ਬੰਦੇ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ ਜਾਂਦੇ ਨੇ, ਬਹੁਤ ਬੰਦੇ ਕਾਂਗਰਸ ਛੱਡ ਕੇ ਚਲਦੀ ਹੈ। ਆਪਾਂ ਕਹਿੰਦੇ ਸੱਚ ਨੂੰ ਸੱਚ ਪੇਸ਼ ਕਰੋ। ਮੈਂ ਇਹਦੇ ਤੇ ਗੱਲਾਂ ਦੋ ਕਰਨੀਆਂ ਜੀ। ਇਹ ਬੰਦਿਆਂ ਨੂੰ ਕੁਛ ਨੂੰ ਤਾਂ ਕਿਹਾ ਗਿਆ ਵੀ ਸਾਡੇ ਯਾਰ ਅੱਜ ਇਕੱਠ ਹੈ ਤੇ ਤੁਸੀਂ ਚਾਹ ਪਾਣੀ 'ਚ ਸਾਡੀ ਮਦਦ ਕਰ ਦਿਓ। ਜਿਹੜੀ ਉੱਥੇ ਲੇਡੀ ਖੜੀ ਸੀਗੀ, ਉਹਨੂੰ ਕਿਹਾ ਗਿਆ ਵੀ ਸਾਡੀ ਮਦਦ ਕਰ ਦਿਓ, ਤੇ ਉੱਥੇ ਮੁੜ ਕੇ ਧੱਕੇ ਨਾਲ ਫੜ ਕੇ, ਕਿਉਂਕਿ ਉਹ ਮੇਰੇ ਬਹੁਤ ਵਧੀਆ ਵਰਕਰ ਆ, ਉਹ ਬਹੁਤ ਸੋਹਣਾ ਪਰਿਵਾਰ ਮੇਰੇ ਨਾਲ ਜੁੜਿਆ ਹੋਇਆ, ਅੱਜ ਵੀ ਜੁੜਿਆ, ਸੁਬਾਹ ਮੇਰੇ ਕੋਲੇ ਘਰੇ ਬੈਠੇ ਗਏ ਨੇ, ਮੇਰੇ ਕੋਲੇ ਫੋਟੋ ਵੀ ਨੇ, ਮੈਂ ਤੁਹਾਨੂੰ ਦੇ ਦੂੰਗਾ।
ਇਹਦੇ ਤੋਂ ਤੁਹਾਡੀ ਪੂਰੀ ਗੱਲ ਵਿੱਚ ਹਲੇ ਤੁਹਾਡੇ ਇਹ ਗੱਲ ਤਾਂ ਕਲੀਅਰ ਹੋ ਗਈ, ਉਹ ਹੈ ਆਮ ਆਦਮੀ ਪਾਰਟੀ ਦੇ ਬੰਦੇ ਸੀ ਸਾਰੇ?
ਨਹੀਂ, ਸਾਰੇ ਨਹੀਂ ਆਮ ਆਦਮੀ ਪਾਰਟੀ, ਉਹਨਾਂ ਚੋਂ ਇੱਕ ਜਿਹੜੀ ਲੇਡੀ ਆ ਉਹ ਆਮ ਆਦਮੀ ਪਾਰਟੀ ਨਾਲ ਜੁੜੀ ਹੋਈ ਸੀਗੀ। ਉਸ ਤੋਂ ਬਿਨਾਂ ਜਿਹੜੇ ਬਾਕੀ ਦੇ ਬੰਦੇ ਸੀਗੇ, ਉਹਨਾਂ ਨੇ ਕਦੇ ਵੀ ਕਿਸੇ ਵੀ ਪਾਰਟੀ ਲਈ ਕੋਈ ਵਰਕ ਨਹੀਂ ਕੀਤਾ, ਠੀਕ ਹੈ। ਉਹਨਾਂ ਚੋਂ ਇੱਕ ਦੋ ਬੰਦੇ ਇਹੋ ਜਿਹੇ ਸੀ ਜਿਨ੍ਹਾਂ ਨੂੰ ਮੈਂ ਦੋ ਹਜ਼ਾਰ ਬਾਈ ਚ ਕਿਹਾ ਸੀਗਾ ਕਿ ਯਾਰ ਤੁਸੀਂ ਮੈਨੂੰ ਵੋਟ ਪਾ ਦਿਓ, ਤਾਂ ਉਹ ਕਹਿੰਦੇ ਸੀ ਨਹੀਂ ਯਾਰ ਸਾਡੇ ਫਲਾਣੇ ਸਰਪੰਚ ਦਾ ਸੀ ਉਹ ਤੋਂ ਕੰਮ ਲਿਆ ਸੀ ਅਸੀਂ, ਇਸ ਕਰਕੇ ਉਹ ਵੋਟ ਉੱਧਰ ਪਾਉਣੀ ਹੈ। ਮਤਲਬ ਉਹ ਨਿਊਟਰਲ ਬੰਦੇ ਸੀਗੇ, ਕਿਸੇ ਪਾਰਟੀ ਨਾਲ ਐਸੋਸੀਏਟ ਨਹੀਂ ਸੀਗੇ, ਠੀਕ ਹੈ। ਉਹਨਾਂ ਨੂੰ ਗੁੰਮਰਾਹ ਕੀਤਾ ਗਿਆ ਕਿਉਂਕਿ ਸਾਡੇ ਨਾਲ ਇੱਕ ਬਸਤੀ ਹੈ ਜੀ ਸਾਈਡ ਤੇ, ਉਹ ਬਸਤੀ ਦਾ ਇੱਕ ਰਸਤਾ ਬੜਾ ਖਰਾਬ ਹੈ। ਉਹ ਮੇਰਾ ਲੋਕਾਂ ਨਾਲ ਵਾਅਦਾ ਕੀਤਾ ਹੋਇਆ ਕਿ ਮੈਂ ਪੂਰਾ ਕਰਕੇ ਦਊਂ, ਕਿਉਂਕਿ ਉਹ ਬਹੁਤ ਵੱਡਾ ਪ੍ਰੋਜੈਕਟ ਆ, ਉਹ ਅੱਠ ਦਸ ਫੁੱਟ ਦੀ ਕੰਧ ਨਿਕਲਣੀ ਹੈ ਕੋਈ ਚਾਰ ਪੰਜ ਸੌ ਫੁੱਟ ਲੰਮੀ, ਉਹ ਤਕਰੀਬਨ ਅਠਾਰਾਂ ਵੀਹ ਲੱਖ ਰੁਪਈਏ ਦਾ ਖਰਚਾ। ਤੇ ਮੈਂ ਉਹ ਚੀਜ਼ ਉਹਨਾਂ ਨੂੰ ਗੁੰਮਰਾਹ ਕਰਕੇ ਜੀ ਆ ਜਾਓ ਤੁਹਾਡੀ ਕੰਧ ਦਾ ਹੱਲ ਕਰਨ ਚੱਲੇ ਹਾਂ ਅਸੀਂ, ਇਹ ਕਹਿ ਕੇ ਉਹਨਾਂ ਨੂੰ ਲਿਆ ਕੇ ਉਹਨਾਂ ਦੇ ਸਰੋਪੇ ਪਾਤੇ। ਮੇਰੀ ਅੱਜ ਵੀ ਸੁਬਾਹ ਗੱਲ ਹੋਈ ਉਹਨਾਂ ਨਾਲ, ਕੱਲ੍ਹ ਸੁਬਾਹ ਵੀ ਉਹਨਾਂ ਨੇ ਮੈਨੂੰ ਫੋਨ ਕੀਤਾ ਸੀ ਵੀ ਗੰਦਾਰਾ ਸਾਹਿਬ ਬੇਫਿਕਰ ਰਹੋ, ਤੁਹਾਡੇ ਨਾਲ ਆ, ਤੁਹਾਨੂੰ ਅਸੀਂ ਵੋਟਾਂ ਪਾਵਾਂਗੇ। ਮਤਲਬ ਕਿ ਉਹਨੂੰ ਇੱਕ ਐਡੇ ਗਲਤ ਪ੍ਰੈਜ਼ੈਂਟ ਕੀਤਾ। ਤੇ ਸਭ ਤੋਂ ਵੱਡੀ ਗੱਲ, ਜਿਹੜੇ ਬੰਦੇ ਦੀ ਇਹ ਕਹਿ ਰਹੇ ਆ ਕਿ ਅਸੀਂ ਕਹਿ ਲਓ ਵੀ ਅਗਵਾਈ ਦੇ ਵਿੱਚ ਜੁਆਇਨਿੰਗ ਕੀਤੀ ਹੈ, ਜਿਹਦੇ ਘਰੇ ਜੁਆਇਨਿੰਗ ਕੀਤੀ, ਉਹ ਆਪ ਹੀ ਨਹੀਂ ਅਕਾਲੀ ਦਲ 'ਚ।
ਅੱਛਾ, ਜਿਹਦੇ ਘਰੇ ਇਕੱਠ ਰੱਖਿਆ ਗਿਆ ਸੀ ਉਹ ਅਕਾਲੀ ਦਲ 'ਚ ਨਹੀਂ ਗਾ।
ਆਪ ਨਹੀਂ ਉਹ ਅਕਾਲੀ ਦਲ 'ਚ। ਮੇਰੀ ਕੱਲ੍ਹ ਸੁਬਾਹ ਉਹਦੇ ਨਾਲ ਗੱਲ ਹੋਈ, ਕਿਉਂਕਿ ਦੇਖੋ ਹੁਣ ਵੋਟਾਂ ਚੱਲ ਰਹੀਆਂ, ਮੈਂ ਅਪਰੋਚ ਕਰਦਾ। ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਬਾਈ ਜੀ ਮੇਰਾ ਖਿਆਲ ਰੱਖਿਓ। ਉਹ ਕਹਿੰਦੇ ਕਿ ਨਹੀਂ ਯਾਰ ਸਾਡੀ ਪੱਤੀ ਚੋਂ ਕਾਂਗਰਸ ਦਾ ਉਮੀਦਵਾਰ ਖੜਾ ਹੈ, ਉਹਦੇ ਨਾਲ ਡੋਰ ਟੂ ਡੋਰ ਵੀ ਕੀਤਾ ਕਾਂਗਰਸ ਦੇ ਉਮੀਦਵਾਰ ਨਾਲ ਉਹਨਾਂ ਨੇ ਵੀ ਅਸੀਂ ਤਾਂ ਉਹ ਸਾਡੇ ਨਾਲ ਪੱਤੀ ਚੋਂ ਖੜਾ ਸੀ ਉਹਨੂੰ ਪਾਵਾਂਗੇ, ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਅਸੀਂ ਉੱਪਰ ਸਾਡੇ ਤੇ ਜ਼ੋਰ ਬਾਹਲਾ ਪਈ ਜਾਂਦਾ, ਉਹ ਅਸੀਂ ਚੱਲ ਅਕਾਲੀ ਦਲ ਨੂੰ ਪਾ ਦਿਆਂਗੇ ਵੀ ਸਾਨੂੰ ਮਾਫ ਕਰੀ, ਸਾਡੇ ਤੋਂ ਐਤਕੀ ਤੈਨੂੰ ਵੋਟ ਨਹੀਂ ਪੈਣੀਗੀ, ਠੀਕ ਹੈ, ਸਾਡੇ ਤੇ ਜ਼ੋਰ ਪਈ ਜਾਂਦਾ, ਸਾਡੇ ਰਿਸ਼ਤੇਦਾਰਾਂ ਨੂੰ ਵਿੱਚ ਲੈਂਦਾ। ਸੁਬਾਹ ਤਾਂ ਮੈਨੂੰ ਉਹਨਾਂ ਨੇ ਇਹ ਗੱਲ ਆਖੀ ਹੈ ਤੇ ਸ਼ਾਮ ਨੂੰ ਉਹ ਉਹੀ ਗੱਲ ਆ ਗਈ ਵੀ ਉਹ ਦੂਜੀ ਬਣਾ ਕੇ ਪ੍ਰੈਜ਼ੈਂਟ ਕੀਤੀ। ਮੈਂ ਅੱਜ ਵੀ ਤੁਹਾਡੇ ਇੱਥੇ ਸਟੈਂਡ ਤੇ ਬਹਿ ਕੇ ਦਾਅਵੇ ਨਾਲ ਗੱਲ ਕਹਿਣਾ, ਜਿਹੜੇ ਬੰਦਿਆਂ ਦੇ ਘਰੇ ਜੁਆਇਨਿੰਗ ਹੋਈ ਹੈ ਉਹਨਾਂ ਨੇ ਇੱਕ ਵੀ ਅਕਾਲੀ ਦਲ ਦੀ ਖਾਤਰ ਡੋਰ ਟੂ ਡੋਰ ਕੀਤਾ ਹੋਵੇ, ਚਾਹੇ ਚੌਵੀ 'ਚ, ਚਾਹੇ ਬਾਈ 'ਚ, ਚਾਹੇ ਉੱਨੀ 'ਚ, ਚਾਹੇ ਸਤਾਰਾਂ 'ਚ, ਕਦੇ ਕੋਈ ਬੂਥ ਲਾਇਆ ਹੋਵੇ ਅਕਾਲੀ ਦਲ ਵਾਸਤੇ, ਯਾਰ ਵੋਟ ਵੀ ਪਾਈ ਹੋਵੇ, ਗੁਰੂ ਘਰੇ ਖੜ ਕੇ ਕਹਿ ਦੇਣ ਵੀ ਅਸੀਂ ਅਕਾਲੀ ਦਲ ਨੂੰ ਵੋਟਾਂ ਪਾਈਆਂ ਨੇ ਪਿਛਲੇ ਚਾਰਾਂ ਪੰਜਾਂ ਸਾਲਾਂ ਦੇ ਵਿੱਚ ਕਿਸੇ ਵੀ ਇਲੈਕਸ਼ਨ ਦੇ ਵਿੱਚ, ਮੈਂ ਤਾਂ ਵੀ ਉਹਨਾਂ ਤੋਂ ਗਲਤੀ ਮੰਨ ਲੂੰਗਾ। ਪਰ ਰੌਲਾ ਵੀ ਉਹ ਆਪ ਤਾਂ ਕਾਂਗਰਸ ਨਾਲ ਤੁਰੇ ਫਿਰਦੇ ਆ, ਕਾਂਗਰਸ ਦੇ ਉਮੀਦਵਾਰ ਆ, ਉਹਨੂੰ ਹਾਮੀ ਦੇਈ ਬੈਠੇ ਨੇ, ਇੱਧਰੋਂ ਅਸੀਂ ਆਪਣੇ ਆਪ ਨੂੰ ਅਕਾਲੀ ਦਲ ਦੇ ਪ੍ਰੈਜ਼ੈਂਟ ਕਰਨਾ ਚਾਹੁੰਦੇ। ਤੇ ਵੱਡਾ ਜਿਹੜਾ ਇਹ 'ਚ ਗੱਲ ਹੋਇਆ, ਜਿਹੜੇ ਸਾਡੇ ਪਿੰਡ ਹੁਣ ਚਲੋ ਪਿੱਛੇ ਜੇ ਗੱਲ ਚੱਲੀ ਸੀਗੀ, ਇਹ ਮੈਨੂੰ ਅਕਸਰ ਛੇੜਦੇ ਰਹਿੰਦੇ ਨੇ, ਕੋਈ ਕਮੈਂਟ ਕਰਦੇ ਨੇ ਕਿ ਯਾਰ ਤੂੰ ਤਾਂ ਕਹਿੰਦਾ ਸੀ ਸਾਡੇ ਪਿੰਡ ਵਜੂਦ ਖਤਮ ਹੋ ਗਿਆ। ਮੈਂ ਸੁਸਾਇਟੀ ਦੀ ਪੋਸਟ ਪਾਈ ਸੀ, ਸਾਡੇ ਪਿੰਡ ਸੁਸਾਇਟੀ ਬਣੀ, ਸਰਬਸੰਮਤੀ ਨਾਲ ਸੁਸਾਇਟੀ ਬਣੀ, ਅਸੀਂ ਪੱਤੀਆਂ ਨੂੰ ਬੰਦੇ ਦਿੱਤੇ ਸਾਰਿਆਂ ਨੇ, ਉਹਦੇ ਵਿੱਚ ਵੀ ਸਾਡੇ ਆਮ ਆਦਮੀ ਪਾਰਟੀ ਤੇ ਮੈਜੋਰਟੀ ਸੀਗੀ, ਨਾਲ ਕਾਂਗਰਸ ਦਾ ਗੱਠ ਬੰਦੇ ਸੀਗੇ ਵਿੱਚ, ਉਹਦੇ ਵਿੱਚ ਅਕਾਲੀ ਦਲ ਦਾ ਸਾਡੇ ਇੱਕ ਵੀ ਸੁਸਾਇਟੀ 'ਚ ਮੈਂਬਰ ਨਹੀਂ ਪੇਸ਼ ਹੋਇਆ, ਜਾਂ ਵੀ ਨਹੀਂ ਕਿਸੇ ਨੇ ਪੇਸ਼ ਕੀਤਾ ਯਾਰ ਵੀ ਮੈਂ ਬਣਨਾ ਚਾਹੁੰਦਾ।
ਮਤਲਬ ਸਾਡੇ ਮੈਂ ਇਹ ਗੱਲ ਆਖੀ ਸੀ
ਸੋ ਤੁਸੀਂ ਕਹਿੰਦੇ ਵੀ ਅਕਾਲੀ ਦਲ ਤੁਹਾਡੇ ਪਿੰਡੋਂ ਬਿਲਕੁਲ ਖਤਮ ਹੀ ਹੈ।
ਨਹੀਂ, ਸਾਡੇ ਪਿੰਡ ਮੈਂ ਸੁਸਾਇਟੀ ਦੀ ਗੱਲ ਕੀਤੀ ਸੀ, ਸੁਸਾਇਟੀ ਚੋਂ ਖਤਮ ਹੈ, ਪਰ ਹਾਂ ਹੁਣ ਜਿਹੜੇ ਹਿਸਾਬ ਨਾਲ ਚੱਲੀ ਜਾਂਦੇ ਖਤਮ ਹੋ ਜੂ, ਕਿਉਂਕਿ ਜਿਹੜੇ ਇਹਨਾਂ ਦੇ ਮੇਨ ਵਰਕਰ ਸਾਡੇ ਨਾਲ ਅਸੀਂ, ਮੈਂ ਵੀ ਅਕਾਲੀ ਦਲ ਚੋਂ ਆਇਆ, ਸਾਡਾ ਪਰਿਵਾਰ, ਸਾਡੀ ਸਾਰੀ ਪੱਤੀ ਅਕਾਲੀ ਦਲ ਨਾਲ ਸੀ, ਅੱਜ ਸਾਡੀ ਸਾਰੀ ਪੱਤੀ ਆਮ ਆਦਮੀ ਪਾਰਟੀ ਦੇ ਵਿੱਚ ਹੈ। ਜਿਹੜੇ ਬੰਦੇ ਅਕਾਲੀ ਦਲ ਨਾਲ ਅੱਜ ਵੀ ਸਾਡੀ ਟੀਮ 'ਚ ਉਸ ਟਾਈਮ ਤੇ ਹਿੱਸਾ ਸੀਗੇ, ਉਹਨਾਂ ਨੂੰ ਤਾਂ ਪਿੱਛੇ ਕਰਕੇ ਆਹ ਉਹਦੇ ਕਹਿਣ ਨੂੰ ਨਾ ਬਣੇ ਅਕਾਲੀ ਦਲ ਆਪਣੇ ਆਪ ਨੂੰ ਪੇਸ਼ ਕਰਨ ਵਾਸਤੇ ਉਹ ਕਰਕੇ ਸਿਰਫ ਐਂਡ ਸਿਰਫ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ। ਗੁੰਮਰਾਹ ਕਰਨ ਦੀ ਕੋਸ਼ਿਸ਼ ਇਸ ਕੀਤੀ ਕਰ ਗਏ ਆ ਕਿ ਅਸੀਂ ਲੋਕਾਂ ਨੂੰ ਪ੍ਰੈਜ਼ੈਂਟ ਕਰੀਏ ਕਿ ਲੁਧਾਈਕੇ ਦੇ ਵਿੱਚੋਂ ਅਸੀਂ ਬਹੁਤ ਪੇਸ਼ ਕਰ ਰਹੇ ਹਾਂ। ਉਹ ਇੱਕ ਤਰ੍ਹਾਂ ਦਾ ਮੇਰੀ ਸ਼ਖਸੀਅਤ ਨੂੰ ਡੈਂਟ ਪਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਇਹਦੇ 'ਚ ਸੱਚਾਈ ਕੋਈ ਨਹੀਂ ਹੈਗੀ। ਨਿਊਟਰਲ ਬੰਦੇ ਸੀਗੇ ਉਹਨਾਂ ਦੇ ਵਿੱਚੋਂ, ਨਿਊਟਰਲ ਬੰਦਿਆਂ ਨੂੰ ਰਸਤੇ ਦੀ ਗੁੰਮਰਾਹ ਕਰਕੇ ਵੀ ਅਸੀਂ ਭਾਈ ਤੁਹਾਡਾ ਕਰਾਂਗੇ, ਤਾਂ ਉਹ ਚੀਜ਼ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਰ ਇਸ ਚੀਜ਼ ਨਾਲ ਵੋਟਾਂ ਨਹੀਂ ਪੈਂਦੀਆਂ, ਸਗਾਂ ਦੀ ਜਿਹੜੇ ਮੇਨ ਵਰਕਰ ਨੇ ਕਿਤੇ ਨਾ ਕਿਤੇ ਉਹ ਅੱਜ ਅਕਾਲੀ ਦਲ ਦੇ ਨਿਰਾਸ਼ ਬੈਠੇ ਨੇ ਕਿ ਯਾਰ ਨਾ ਤਾਂ ਸਾਨੂੰ ਉੱਥੇ ਸੱਦਿਆ ਗਿਆ, ਨਾ ਸਾਡਾ ਉੱਥੇ ਨਾਂ ਲਿਖਿਆ ਗਿਆ, ਨਾ ਸਾਡੀ ਕੋਈ ਫੋਟੋ ਹੋਈ, ਤੇ ਜਿਹੜੇ ਬੰਦੇ ਮਿਹਨਤ ਕਰਦੇ ਸੀ ਉਹ ਪਿਛਾਂਹ ਕਰਕੇ ਆ ਹੁਣ ਪਤਾ ਨਹੀਂ ਕਿਹੜੇ ਵੇਲੇ ਇਹਨਾਂ ਨੇ ਕਦੋਂ ਬਣਾ ਲਿਆ।
ਤੁਹਾਡੀ ਗੱਲ 'ਚੋਂ ਇਹ ਗੱਲ ਲੱਗਦੀ ਹੈ ਕਿ ਜਿਵੇਂ ਤੁਸੀਂ ਕਹਿੰਦੇ ਵੀ ਅਕਾਲੀ ਦਲ ਨੂੰ ਜੇ ਉਹ ਬੰਦਿਆਂ ਨੂੰ ਗਲਤ ਗਾਈਡ ਕਰਕੇ ਸ਼ਾਮਲ ਕੀਤਾ, ਜਿਹੜੇ ਉਹਨਾਂ ਦੇ ਸਹੀ ਵਰਕਰ ਸੀ ਉਸ ਗੱਲ ਪਿੱਛੇ ਉਹ ਵੀ ਗੁੱਸੇ ਹੋ ਗਏ।
ਬਿਲਕੁਲ ਹੋਇਆ ਜੀ, ਨਿਰਾਸ਼ ਬੈਠੇ ਨੇ ਉਹ ਉਸ ਲੈਵਲ ਤੱਕ। ਉਹਨਾਂ ਨੂੰ ਉਹਨਾਂ ਦਾ ਉਹੀ ਗੱਲ ਆ ਕਿ ਵੀ ਹੁਣ ਜੇ ਮੇਨ ਵਰਕਰ ਨੂੰ ਤੁਸੀਂ ਪਿਛਾਂਹ ਕਰੋਗੇ ਜਿਹੜਾ ਤੁਹਾਡੇ ਲਈ ਪਿਛਲੇ ਵੀਹ ਪੱਚੀ ਤੀਹ ਸਾਲ ਤੋਂ ਕੰਮ ਕਰਦਾ ਆ ਰਿਹਾ, ਤਾਂ ਫਿਰ ਉਹ ਨਿਰਾਸ਼ਾ ਤਾਂ ਸੁਭਾਵਿਕ ਜਿਹੀ ਗੱਲ ਆਉਣੀ ਆਉਣੀ।
ਗੋਂਦਾਰਾ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਜਿਹੜੇ ਉਹ ਵਰਕਰਾਂ ਨੂੰ ਧੱਕੇ ਨਾਲ ਉੱਧਰ ਸ਼ਾਮਲ ਕੀਤਾ ਗਿਆ, ਗੁੰਮਰਾਹ ਕੀਤਾ ਗਿਆ, ਜਾਂ ਕੁਛ ਕਹਿ ਰਹੇ ਸੀ ਤਾਂ ਕੰਮ ਦੇ ਲਈ ਘਰੇ ਗਏ ਤਾਂ ਉੱਥੇ ਜਿਹੜੇ ਸਰੋਪੇ ਪਾ ਦਿੱਤੇ ਗਏ, ਤੁਸੀਂ ਇਹ ਚੀਜ਼ ਦੀ ਗਰੰਟੀ ਕਿਵੇਂ ਦੇ ਸਕਦੇ ਹੋ ਵਾਕਈ ਇਹ ਗੱਲ ਹੋਈ ਉੱਥੇ?
ਉਹਨਾਂ ਦੇ ਮੈਨੂੰ ਨਾਲ ਲੱਗਵੇਂ ਫੋਨ ਆ ਗਏ ਜੀ। ਉਹ ਜਦੋਂ ਫੋਟੋ ਗਰੁੱਪਾਂ ਦੇ ਵਿੱਚ ਸਰਕੂਲੇਟ ਹੋ ਗਈਆਂ ਤੇ ਮੈਨੂੰ ਫੋਨ ਆ ਗਏ ਵੀ ਭਾਈ ਸਾਡੇ ਨਾਲ ਤਾਂ ਧੱਕਾ ਹੋ ਗਿਆ ਤੇ ਅਸੀਂ ਤੇਰੇ ਨਾਲ ਆ। ਸੁਬਾਹ ਮੈਨੂੰ ਘਰੇ ਆ ਕੇ ਮਿਲ ਕੇ ਵੀ ਗਏ ਨੇ ਕੁਝ ਉਮੀਦਵਾਰ। ਚਲੋ ਅੱਜ ਮੈਂ ਬਿਜ਼ੀ ਸੀ, ਇੱਥੇ ਆਉਣਾ ਸੀਗਾ, ਬਾਕੀ ਦੇ ਉਮੀਦਵਾਰ ਹੀ ਹੁਣ ਅਸੀਂ ਸ਼ਾਮ ਨੂੰ ਮੇਰੇ ਕੋਲੇ ਆ ਰਹੇ ਨੇ ਸਾਰੇ ਬੰਦੇ, ਉਮੀਦਵਾਰ ਸੌਰੀ ਕਹਿ ਰਹੇ ਆ, ਸਾਰੇ ਲੋਕ ਮੇਰੇ ਕੋਲੇ ਆ ਰਹੇ ਨੇ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਆਮ ਆਦਮੀ ਪਾਰਟੀ 'ਚ ਪਿੰਡ ਲੁਧਾਈਕੇ ਲਈ ਮੈਂ ਉਹ ਕੰਮ ਕੀਤੇ ਨੇ ਜਿਹੜੇ ਨਾ ਅਕਾਲੀ ਦਲ ਕਰ ਸਕਿਆ, ਨਾ ਕਾਂਗਰਸ ਕਰ ਸਕਿਆ। ਮੈਂ ਉਹ ਕੰਮ ਕੀਤੇ ਨੇ ਜਿਹੜੇ ਮੈਂ ਤੁਹਾਨੂੰ ਗਿਣਾ ਦਿੰਦਾ ਉਂਗਲਾਂ ਤੇ। ਸਾਡੇ ਪਿੰਡ ਤੀਹ ਪੈਂਤੀ ਸਾਲ ਤੋਂ ਜਿਹੜੀ ਹੈਗਾ ਕਿਸੇ ਨੇ ਇੱਕ ਸਾਈਡ ਸੀਗੀ, ਉੱਥੇ ਇੱਕ ਨਹਿਰੀ ਪਾਣੀ ਲੋਕ ਭੁੱਲ ਗਏ ਸੀਗੇ, ਖਾਲੇ ਖਾਲੇ ਢਾਹ ਕੇ ਸਭ ਕੁਝ ਇੱਟਾਂ ਤੱਕ ਗਾਇਬ ਕਰਤੀਆਂ ਸੀਗੀਆਂ। ਮੈਂ ਉੱਥੇ ਪਾਣੀ ਬਚਾਤਾ। ਸਾਡੇ ਪਿੰਡ ਛੱਪੜ ਨੂੰ ਕਿਸੇ ਨੇ ਹੱਥ ਨਹੀਂ ਸੀ ਲਾਇਆ, ਬੇੜਾ ਗਰਕ ਸੀ ਛੱਪੜ ਦਾ, ਐਡੇ ਐਡੇ ਗੰਦ ਦੇ ਅੰਬਾਰ ਲੱਗੇ ਹੁੰਦੇ ਸੀ ਉੱਥੇ, ਪਾਣੀ ਗੰਦਾ, ਲੋਹੜੇ ਦਾ ਮੱਛਰ। ਸਾਡਾ ਜਿੰਨਾ ਐਸਸੀ ਭਾਈਚਾਰਾ ਸੀ ਉਹ ਚੋਂ ਪੀੜਤ ਸੀ। ਅੱਜ ਤੀਹ ਪੈਂਤੀ ਲੱਖ ਰੁਪਏ ਦਾ ਪ੍ਰੋਜੈਕਟ ਉੱਥੇ ਜੇਸੀਬੀ ਚੱਲੀ ਜਾਂਦੀ, ਕੰਮ ਚੱਲੀ ਜਾਂਦਾ। ਉਹਦੇ ਲਈ ਵੀ ਮੈਂ ਆਪਣੇ ਐਸਸੀ ਭਾਈਚਾਰੇ ਲਈ ਵਚਨਬੱਧ ਹਾਂ ਵੀ ਉਹਨਾਂ ਨੂੰ ਵਧੀਆ ਇੱਕ ਛੱਪੜ ਬਣਾ ਕੇ ਦੇਊਂਗਾ, ਵਧੀਆ ਇੱਕ ਉੱਥੇ ਥਾਪਰ ਮਾਡਲ ਬਣੂਗਾ। ਉਸ ਤੋਂ ਬਿਨਾਂ ਸਾਈਡਾਂ ਤੇ ਜਿਹੜਾ ਥਾਂ ਆ, ਕੋਈ ਪਾਥੀਆਂ ਪੱਥਣ ਨੂੰ, ਬੁੜਿਆਂ ਦੇ ਕੂੜਾ ਸਿੱਟਣ ਨੂੰ, ਅਸੀਂ ਉਹ ਵੀ ਦੇਵਾਂਗੇ ਉੱਥੇ, ਏ ਟੂ ਜ਼ੈਡ ਸਹੂਲਤ ਕਰਾਂਗੇ। ਉਸ ਤੋਂ ਬਾਅਦ ਸਾਡੇ ਪਿੰਡ ਦੀ ਨੌਆਂ ਪਿੰਡਾਂ ਦੀ ਇੱਕ ਲਾਈਨ ਸੀਗੀ, ਨੌ ਪਿੰਡਾਂ ਦੇ ਵਿੱਚ ਇੱਕ ਬ੍ਰੇਕਰ ਸੀ, ਇੱਕ ਲਾਈਨ ਸੀ, ਵੋਲਟੇਜ ਦੀਵੇ ਵਾਂਗੂ ਬਲਬ ਜਗਦੇ ਸੀ ਸਾਡੇ। ਤੇ ਜੇ ਇੱਕ ਪਿੰਡ 'ਚ ਵੀ ਕਿਤੇ ਟਾਹਣੀ ਵੱਜ ਕੇ ਲਾਈਟ ਕੱਟੀ ਜਾਂਦੀ ਸੀ ਤਾਂ ਦੋ ਦੋ ਤਿੰਨ ਤਿੰਨ ਘੰਟੇ ਲਾਈਟ ਕਈ ਵਾਰੀ ਖਰਾਬ ਰਹਿੰਦੀ ਸੀਗੀ ਫਾਲਟ ਲੱਭਣ ਤੱਕ। ਹੁਣ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਸਾਡੇ ਐਮ ਐਲ ਏ ਅੰਮ੍ਰਿਤਪਾਲ ਸਿੰਘ ਸੁਖਾਨੰਦ ਨੇ ਸਾਨੂੰ ਸਪੋਰਟ ਕੀਤਾ। ਤਕਰੀਬਨ ਚਾਲੀ ਪੰਤਾਲੀ ਲੱਖ ਰੁਪਏ ਦੀ ਅਸੀਂ ਇੱਕ ਨਵੀਂ ਲਾਈਨ ਕੱਢਤੀ ਸਾਡੇ ਪਿੰਡ ਨੂੰ, ਬੈਰੋਕੇ ਤੇ ਲੁਧਾਈਕੇ ਲਈ ਇੱਕ ਲਾਈਨ ਹੀ ਅੱਡ ਕੱਢਤੀ, ਤਾਂ ਕਿ ਜਿਹੜੇ ਸਾਡੇ ਪਿੰਡ ਉਹ ਅੱਜ ਨਹੀਂ ਤਾਂ ਕੱਲ੍ਹ ਤੱਕ ਉਹ ਸਟਾਰਟ ਹੋ ਜਾਣੀ। ਬ੍ਰੇਕਰ ਆਇਆ ਪਿਆ, ਸਮਾਨ ਆਇਆ ਪਿਆ, ਖੰਭੇ ਗੱਡੇ ਗਏ, ਤਾਰਾਂ ਪੈ ਗਈਆਂ, ਮੈਂ ਉਹ ਵੀ ਡਨ ਕਰ ਦੂੰਗਾ। ਇੱਕ ਸਾਡੇ ਜਿਹੜੀ ਇਹ ਪਈ ਦਾ ਜਿਹੜਾ ਗੁੰਮਰਾਹ ਕਰਕੇ ਲੋਕਾਂ ਨੂੰ ਲੈ ਕੇ ਆਏ ਨੇ, ਉਹ ਵੀ ਮੇਰੇ ਧਿਆਨ 'ਚ। ਅਸੀਂ ਆਹ ਕਣਕਾਂ ਵੱਢ ਕੇ ਸਾਰੇ ਪਿੰਡ ਦੀ ਮੁਰੱਬੇਬੰਦੀ ਕਰਾਵਾਂਗੇ, ਉਹਦੀ ਜਿੱਥੇ ਐਕਚੁਅਲ ਨਿਸ਼ਾਨ ਬਣੂਗਾ ਉੱਥੇ ਅਸੀਂ ਕੰਧ ਕੱਢ ਕੇ, ਭਾਵੇਂ ਸਾਡਾ ਦਸ ਲੱਖ ਲੱਗੇ, ਚਾਹੇ ਪੰਦਰਾਂ ਲੱਗੇ, ਚਾਹੇ ਵੀਹ ਲੱਗੇ, ਉਹ ਕੰਧ ਕੱਢ ਕੇ ਉਹ ਲਾਂਘਾ ਵੀ ਚੱਲਦਾ ਕਰਾਂਗੇ। ਉਸ ਤੋਂ ਬਿਨਾਂ ਸਾਡੇ ਪਿੰਡ ਚੱਲ ਚਲੀ ਸੀ ਗਰਾਊਂਡ ਦੀ। ਸਾਡੇ ਪਿੰਡ ਦੀ ਅਸੀਂ ਖੁਦ ਕਿੱਲਿਆਂ ਵਾਲੇ, ਮਤਲਬ ਪਸ਼ੂਆਂ ਵਾਲੇ ਹਾਤੇ 'ਚ ਖੇਡਦੇ ਰਹੇ ਹਾਂ ਕ੍ਰਿਕਟ। ਅਸੀਂ ਮੰਗਦੇ ਰਹੇ ਇਸ ਮੌਕੇ ਦੀਆਂ ਸਰਕਾਰਾਂ ਤੋਂ ਵੀ ਸਾਨੂੰ ਖੇਡਣ ਨੂੰ ਗਰਾਊਂਡ ਦੇ ਦਿਓ, ਪਰ ਅਸੀਂ ਪਸ਼ੂਆਂ ਵਾਲੇ ਕਿੱਲਿਆਂ 'ਚ ਠੇਡੇ ਖਾ ਖਾ ਕੇ ਕ੍ਰਿਕਟ ਖੇਡਦੇ ਰਹੇ ਹਾਂ। ਹੁਣ ਸਾਡਾ ਪਹਿਲਾ ਸੁਪਨਾ ਇਹ ਸੀ ਵੀ ਜਿੱਦੇ ਪ੍ਰਮਾਤਮਾ ਨੇ ਕਾਬਲ ਕਰਤਾ ਅਸੀਂ ਗਰਾਊਂਡ ਬਣਾਵਾਂਗੇ। ਅਸੀਂ ਸਾਡੇ ਪਿੰਡ ਦੇ ਨਾਲ ਗੁਰੂ ਘਰ ਦੇ ਨਾਲ ਸਾਡੀ ਪੰਚਾਇਤੀ ਜ਼ਮੀਨ ਸੀ, ਅਸੀਂ ਉਹਦੇ 'ਚੋਂ ਕੁਛ ਜਗ੍ਹਾ ਖਾਲੀ ਛੱਡੀ, ਉਹਦੇ 'ਚੋਂ ਕੁਛ ਜਗ੍ਹਾ ਖਾਲੀ ਛੱਡ ਕੇ ਤੇ ਉੱਥੇ ਅਸੀਂ ਗਰਾਊਂਡ ਦਾ ਸਾਡੇ ਕੰਮ ਚੱਲੀ ਜਾਂਦਾ। ਤੁਸੀਂ ਆਪ ਹੀ ਕਵਰ ਕੀਤਾ ਸੀ, ਉਹਦਾ ਬੋਰ ਹੋ ਗਿਆ, ਨੀਂਹ ਪੱਥਰ ਲੱਗ ਗਿਆ, ਬਾਕੀ ਵੀ ਅਸੀਂ ਡਨ ਕਰਕੇ ਬਹੁਤ ਸੋਹਣਾ ਇੱਕ ਗਰਾਊਂਡ ਬਣਾਊਗਾ। ਫਿਰ ਇਹਨਾਂ ਨੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ, ਲਓ ਜੀ ਪਿੰਡ ਪਿੰਡ ਦੀ ਕਮਾਈ ਖਤਮ ਕਰੀ ਜਾਂਦੇ ਆ। ਪਰ ਸਾਡੀ ਸਾਡਾ ਸਰਪੰਚ ਭੁਪਿੰਦਰਪਾਲ ਸਿੰਘ ਭਿੰਦਾ ਪੜ੍ਹਿਆ ਲਿਖਿਆ ਨੌਜਵਾਨ ਹੈ, ਦੂਰ ਅੰਦੇਸ਼ੀ ਸੋਚ ਨਾਲ ਕੰਮ ਕਰਦਾ। ਅਸੀਂ ਇਹ ਮੋਢੇ ਨਾਲ ਮੋਢਾ ਲਾ ਕੇ ਸਾਰੀ ਪੰਚਾਇਤ ਕੰਮ ਕਰ ਰਹੇ ਹਾਂ। ਹੁਣ ਅਸੀਂ ਕੀ ਕਰ ਰਹੇ ਹਾਂ? ਅਸੀਂ ਥਾਪਰ ਮਾਡਲ ਬਣਾ ਰਹੇ ਹਾਂ। ਥਾਪਰ ਮਾਡਲ ਮਾਡਲ ਬਣਾਉਣ ਤੋਂ ਬਾਅਦ ਨਾਲ ਉਹਦੇ ਅਸੀਂ ਇੱਕ ਤਲਾਬ ਬਣਾਵਾਂਗੇ, ਉਹ ਤਲਾਬ ਅਸੀਂ ਉੱਥੇ ਮੱਛੀਆਂ ਛਡਾਵਾਂਗੇ, ਠੇਕੇ ਤੇ ਦੇਵਾਂਗੇ। ਜਿੰਨਾ ਕੁ ਪੰਚਾਇਤ ਦਾ ਅਸੀਂ ਨੁਕਸਾਨ ਕੀਤਾ ਉਦੋਂ ਤਿੱਗਣੀ ਚੌਗਣੀ ਕਮਾਈ ਅਸੀਂ ਉਹ ਛੱਪੜ ਚੋਂ ਕੱਢ ਕੇ ਪੰਚਾਇਤ ਨੂੰ ਬਣਾਵਾਂਗੇ ਤੇ ਪਿੰਡ ਤੇ ਲਾਵਾਂਗੇ। ਮਤਲਬ ਸਾਡੀ ਜਿਹੜੀ ਸੋਚ ਆ ਉਹ ਬੜੀ ਦੂਰ ਅੰਦੇਸ਼ੀ ਹੈ। ਅਸੀਂ ਲੰਬਾ ਸੋਚਾਂਗੇ, ਲੰਬਾ ਚੱਲਾਂਗੇ, ਪਲੈਨਿੰਗ ਨਾਲ ਚੱਲਾਂਗੇ। ਅੱਜ ਤੱਕ ਮੇਰਾ ਇਹ ਰਿਕਾਰਡ ਹੈ ਬਾਈ ਜੀ, ਪਿੰਡ ਦੇ ਵਿੱਚ ਮੈਂ ਕਦੇ ਵੀ ਕਿਸੇ ਕੰਮ ਦੇ ਵਿੱਚ ਰਾਜਨੀਤੀ ਨੂੰ ਅੱਗੇ ਨਹੀਂ ਲੈ ਕੇ ਆਇਆ। ਸਾਂਝੇ ਤੌਰ ਤੇ ਕੰਮ ਕੀਤਾ, ਸਾਂਝੇ ਤੌਰ ਤੇ ਸਹਿਯੋਗ ਕੀਤਾ ਤੇ ਚੱਲਦੇ ਰਹੇ ਹਾਂ। ਪਰ ਹਾਂ, ਇਹ ਫਿਰ ਮੈਂ ਗੱਲ ਕਰਦਾ ਵੀ ਇਹ ਜੁਆਇਨਿੰਗ ਸਿਰਫ ਐਂਡ ਸਿਰਫ ਇੱਕ ਚੋਣ ਨੂੰ ਢਾਹ ਲਾਉਣ ਵਾਸਤੇ ਇੱਕ ਡੰਮੀ ਜੁਆਇਨਿੰਗ ਕੀਤੀ ਗਈ ਹੈ, ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ। ਬਾਕੀ ਉਹਨਾਂ ਨੇ ਲਿਖਿਆ ਦਰਜਨਾ ਪਰਿਵਾਰ, ਪੰਜ ਕਿ ਛੇ ਜਣਿਆਂ ਦੇ ਸਰੋਪੇ ਪਾਏ ਨੇ ਉਹਦੇ ਵਿੱਚੋਂ। ਦਰਜਨਾ ਪਰਿਵਾਰ ਕਿੱਥੋਂ ਆ ਗਏ? ਐਡਾ ਤਾਂ ਸਾਡਾ ਪਿੰਡ ਹੀ ਨਹੀਂ ਵੀ ਦਰਜਨਾ ਜੁਆਇਨ ਹੋ ਗਏ। ਮਤਲਬ ਸਾਡਾ ਤਾਂ ਪਿੰਡ ਬਹੁਤ ਛੋਟਾ ਪਿੰਡ ਹੈ, ਗਿਆਰਾਂ ਬਾਰਾਂ ਸੌ ਵੋਟ ਪੋਲ ਹੁੰਦੀ ਹੈ, ਤੇ ਜੇ ਗਿਆਰਾਂ ਬਾਰਾਂ ਪੋਲ ਤੋਂ ਫਿਰ ਦਰਜਨਾ ਪਿੰਡ ਉਹ ਜੁਆਇਨ ਹੋ ਗਏ, ਫਿਰ ਤਾਂ ਇਹ ਹਿਸਾਬ ਨਾਲ ਅੱਠ ਨੌ ਸੌ ਵੋਟ ਨਿਕਲਣੀ ਬਣਦੀ ਇਹਨਾਂ ਦੀ ਗਿਆਰਾਂ ਸੌ ਵੋਟ ਦੇ ਵਿੱਚੋਂ। ਸੋ ਇਹ ਕੱਲ੍ਹ ਨੂੰ ਵੋਟਾਂ ਨੇ, ਸਤਾਰਾਂ ਨੂੰ ਰਿਜ਼ਲਟ ਨੇ, ਸਾਹਮਣੇ ਆ ਜਾਊਗਾ ਵੀ ਕੀ ਇਹਦਾ ਸੱਚ ਸੀ ਤੇ ਕੀ ਝੂਠ ਸੀ।
ਗੋਂਦਾਰਾ ਸਾਹਿਬ, ਜਿਵੇਂ ਤੁਸੀਂ ਕਿਹਾ ਕੱਲ੍ਹ ਨੂੰ ਵੋਟਾਂ ਨੇ, ਕਿਤੇ ਇਹ ਵੋਟਾਂ ਕਰਕੇ ਸਟੰਟ ਤਾਂ ਨਹੀਂ ਗਾ? ਜਿਵੇਂ ਹੋਰ ਪਾਰਟੀਆਂ ਦੇ ਵਿੱਚੋਂ ਵੀ ਲੋਕ ਇੱਧਰ ਉੱਧਰ ਜਾਂਦੇ ਆ, ਜਿਵੇਂ ਆਮ ਆਦਮੀ ਪਾਰਟੀ ਕੋਈ ਜੁਆਇਨ ਕਰਦਾ, ਉਦੋਂ ਵਿਰੋਧੀ ਪਾਰਟੀ ਨਹੀਂ ਇਹ ਗੱਲ ਕਹਿੰਦੀ ਕਿ ਇਹ ਬੰਦੇ ਸਾਡੇ ਧੱਕੇ ਨਾਲ ਲੈ ਗਏ। ਆਮ ਆਦਮੀ ਪਾਰਟੀ ਦੇ ਬੰਦੇ ਜਦੋਂ ਹੋਰ ਪਾਸੇ ਜਾ ਕੇ ਜੁਆਇਨ ਕਰਦੇ, ਉਦੋਂ ਹੀ ਕਾਹਤੋਂ ਗੱਲਾਂ ਹੁੰਦੀਆਂ?
ਨਹੀਂ ਦੇਖੋ, ਜਿਹੜੀ ਗੱਲ ਸੱਚੀ ਹੈ ਉਹ ਤਾਂ ਸੱਚ ਹੀ ਰਹਿਣੀ ਹੈ, ਉਹ ਕਿਸੇ ਪਾਰਟੀ 'ਚ ਹੋਈ। ਹੁਣ ਪਿੱਛੇ ਜੇ ਆਪਣਾ ਅਕਾਲੀ ਦਲ ਚੋਂ ਮੁੰਡਾ ਆਪਣਾ ਗੁਰਵਿੰਦਰ ਸੰਧੂ ਮਾਲੇ ਵਾਲਾ ਜੁਆਇਨ ਹੋਇਆ, ਉਹਨੂੰ ਕਾਊਂਟਰ ਕਰਨ ਵਾਸਤੇ ਇਹਨਾਂ ਨੇ ਪੰਜ ਚਾਰ ਮੁੰਡੇ ਜਿੰਮ ਚੋਂ ਫੜੇ, ਜਿੰਮ ਚੋਂ ਫੜ ਕੇ ਉਹਨਾਂ ਦੇ ਸਰੋਪੇ ਪਾਤੇ, ਲਓ ਜੀ ਇੱਧਰ ਆਮ ਆਦਮੀ ਪਾਰਟੀ 'ਚ। ਤੇ ਉਹ ਅਗਲੇ ਦਿਨ ਠੱਠੀ ਭਾਈ ਇਕੱਠ 'ਚ ਜਾ ਕੇ ਕਹਿੰਦੇ ਜੀ ਸਾਡੀਆਂ ਤਾਂ ਵੋਟਾਂ ਹੀ ਹੈ ਨਹੀਂ।
ਬਿਨਾਂ ਵੋਟਾਂ ਵਾਲੇ ਜੁਆਇਨ ਕਰਕੇ ਇਹ ਮੂਵਮੈਂਟ ਬਣਾਉਣ ਨੂੰ ਫਿਰਦੇ ਧੱਕੇ ਨਾਲ ਸਰੋਪੇ। ਮੈਂ ਕਹਿੰਦਾ ਕਰੋ, ਦੇਖੋ ਬਦਲਾਅ ਚੱਲਦਾ ਰਹਿਣਾ ਪਾਰਟੀਆਂ 'ਚ। ਬਹੁਤ ਬੰਦੇ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ 'ਚ ਆਉਣਗੇ, ਬੜੇ ਬੰਦੇ ਆਮ ਆਦਮੀ ਪਾਰਟੀ ਛੱਡ ਕੇ ਹੋਰਾਂ ਪਾਰਟੀਆਂ 'ਚ ਜਾਣਗੇ ਜਾਂ ਹੋਰ ਕਿਸੇ ਵੀ ਪਾਰਟੀ 'ਚ ਅਦਲ ਬਦਲੀ ਹੋਊਗੀ। ਪਰ ਜਿਹੜੀ ਸੱਚ ਆ ਉਹਨੂੰ ਸੱਚ ਕਹਾਂਗੇ, ਜਿਹੜੀ ਝੂਠ ਕਹਾਂਗੇ ਉਹਨੂੰ ਝੂਠ ਕਹਿਣ ਦਾ ਸਾਡਾ ਮਾਦਾ ਹੈਗਾ, ਠੀਕ ਹੈ ਨਾ। ਹਰ ਇੱਕ ਬੰਦੇ ਦੀ ਆਪਦੀ ਚੋਇਸ ਆ। ਅਸੀਂ ਹੁਣ ਕਈ ਬੰਦੇ ਵਿੱਚ ਕੱਲ੍ਹ ਕਿੰਤੂ ਪਰੰਤੂ ਕਰੀ ਜਾਂਦੇ ਸੀ ਕਿ ਜੀ ਮਿੰਨਤਾਂ ਕੱਢੀ ਜਾਂਦੇ ਨੇ, ਅਸੀਂ ਮੁੜ ਸਾਡੇ ਤਾਂ ਨਾਲ ਨੇ ਉਹ, ਸਾਨੂੰ ਤਾਂ ਆਪ ਫੋਨ ਕਰੀ ਜਾਂਦੇ ਸੀ ਮਿੰਨਤਾਂ ਕਦੋਂ ਕੱਢਣੀਆਂ। ਅਸੀਂ ਕੰਮ ਕਰ ਰਹੇ ਹਾਂ, ਅਸੀਂ ਵੋਟਾਂ ਮੰਗ ਰਹੇ ਹਾਂ। ਅਸੀਂ ਕਿਸੇ ਥਾਣੇ ਦੇ ਨਾਂ ਤੇ ਰਾਜਨੀਤੀ ਨਹੀਂ ਕੀਤੀ ਕਦੇ ਕਿਸੇ ਨੂੰ। ਮਤਲਬ ਕੰਮ ਦੇ ਵਿੱਚ ਹੁਣ ਬਹੁਤ ਪਿੰਡਾਂ 'ਚ ਇੱਥੇ ਦੇਖਣ ਨੂੰ ਮਿਲਦਾ ਕਿ ਨਰੇਗਾ ਦੇ ਵਿੱਚ ਹੀ ਦਰਿਆ ਤੋਂ ਜਿੱਥੇ ਆਮ ਆਦਮੀ ਪਾਰਟੀ ਦੇ ਸਰਪੰਚ ਨਹੀਂ ਬਣੇ ਉੱਥੇ ਨਰੇਗਾ ਦੇ ਵਿੱਚ ਵੀ ਧੱਕਾ ਹੁੰਦਾ। ਮੇਰੇ ਪਿੰਡ ਅੱਜ ਤੱਕ ਨਰੇਗਾ ਦੇ ਵਿੱਚ ਵੀ ਅਸੀਂ ਕਿਸੇ ਨੂੰ ਧੱਕਾ ਨਹੀਂ ਦਿੱਤਾ, ਖੁੱਲ੍ਹਾ ਸੱਦਾ ਦਿੱਤਾ ਹੋਇਆ ਵੀ ਜਿਹਨੇ ਜਿਵੇਂ ਆਉਣਾ ਕੰਮ ਕਰੋ। ਸਾਡੇ ਪਿੰਡ ਕੀ ਸੀਗਾ ਜੀ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਪਹਿਲਾਂ ਦੋਨਾਂ ਸਰਕਾਰਾਂ ਦੇ ਵਿੱਚ ਇੱਕ ਮੇਟ ਲਾਇਆ ਹੁੰਦਾ ਸੀਗਾ, ਉਹਦਾ ਸਾਰਾ ਆਲਾ ਨਾਲ ਹੁੰਦਾ ਸੀ। ਅਸੀਂ ਆਮ ਆਦਮੀ ਪਾਰਟੀ ਟੀਮਾਂ ਬਣ ਗਈਆਂ, ਜਿਵੇਂ ਜਿਵੇਂ ਕੰਮ ਕਰਨਾ ਸਾਡੇ ਤਿੰਨ ਮੇਟ ਕੰਮ ਕਰ ਰਹੇ ਨੇ, ਕਿਸੇ ਰਾਜਨੀਤਿਕ ਲੇਬਲ ਦੇ ਮੇਟ ਨਹੀਂ ਹੈਗੇ ਸਾਡੇ, ਫਰੀਡਮ ਨਾਲ ਕੰਮ ਕਰ ਰਹੇ ਨੇ, ਬੜੇ ਸੁਚਾਰੂ ਤਰੀਕੇ ਨਾਲ ਅਸੀਂ ਕੰਮ ਕਰ ਰਹੇ ਹਾਂ ਪਿੰਡ ਦੇ ਵਿੱਚ ਤੇ ਅਸੀਂ ਇਸੇ ਚੀਜ਼ ਨੂੰ ਅੱਗੇ ਲੈ ਕੇ ਚੱਲਾਂਗੇ। ਅਸੀਂ ਭਾਈਚਾਰਕ ਸਾਂਝ ਨੂੰ ਮੁੱਢ ਰੱਖਦੇ ਹਾਂ, ਪਰ ਹਾਂ ਫਿਰ ਉਹੀ ਗੱਲ ਕਹਿਣਾ ਵੀ ਭਾਈ ਜਿਹੜੇ ਆਪ ਅਕਾਲੀ ਨਹੀਂ ਕਾਂਗਰਸ ਨੂੰ ਵੋਟਾਂ ਪਾਉਂਦੇ ਨੇ, ਕਾਂਗਰਸ ਦੇ ਉਮੀਦਵਾਰ ਕਰਕੇ ਡੋਰ ਟੂ ਡੋਰ ਕਰਦੇ ਫਿਰਦੇ ਨੇ, ਉਹਦੀ ਖਾਤਰ ਵੋਟਾਂ ਮੰਗਦੇ ਫਿਰਦੇ ਨੇ, ਘੱਟੋ ਘੱਟ ਉਹ ਤਾਂ ਨਾ ਕਹਿਣ ਵੀ ਭਾਈ ਆਮ ਆਦਮੀ ਪਾਰਟੀ ਨੂੰ ਝਟਕਾ। ਇਹ ਆਮ ਆਦਮੀ ਪਾਰਟੀ ਨੂੰ ਝਟਕਾ ਨਹੀਂ, ਇਹ ਝਟਕਾ ਉਹਨਾਂ ਦੇ ਕਿਰਦਾਰ ਨੂੰ ਹੈ, ਕਿਉਂਕਿ ਜਿਹੜੇ ਆਪ ਹੀ ਨਹੀਂ ਉੱਧਰ ਹੈਗੇ ਤੇ ਦੂਜਿਆਂ ਨੂੰ ਉਹ ਕੀ ਕਰ ਲੈਣਗੇ, ਉਹਨਾਂ ਦੀ ਮਨਸ਼ਾ ਕੀ ਹੈ ਮੈਨੂੰ ਸਮਝ ਨਹੀਂ ਆਉਂਦੀ।
ਬਿਲਕੁਲ ਜੀ, ਜਿਵੇਂ ਚਲੋ ਇਹ ਗੱਲਬਾਤ ਹੋ ਗਈ ਆਪਣੀ, ਆਪਾਂ ਗੱਲ ਹੋਰ ਕਰ ਲਈਏ। ਕੱਲ੍ਹ ਨੂੰ ਵੋਟਾਂ ਨੇ, ਇੱਕ ਦਿਨ ਰਹਿ ਗਿਆ ਸੰਨ ਦੇ ਵਿੱਚ, ਅੱਜ ਦੀ ਰਾਤ ਹੀ ਰਹਿ ਗਈ ਆ। ਜਿਹੜੇ ਕਾਗਜ਼ ਭਰਨ ਦੀ ਸਥਿਤੀ ਸੀਗੀ ਪੂਰੀ ਵਧੀਆ ਸੀ ਉਸ ਟਾਈਮ, ਸਭ ਨੇ ਸਲਾਹਿਆ ਵੀ ਇਹ ਗੱਲ, ਪਰ ਜਿਹੜਾ ਹੁਣ ਵੋਟਾਂ ਪੈਣੀਆਂ ਤੇ ਅਗਲਾ ਪੜਾਅ ਜਿਹੜਾ ਗਿਣਤੀ ਦਾ, ਇਹ ਕਿਸ ਤਰ੍ਹਾਂ ਰਹੂਗਾ? ਕਿਉਂਕਿ ਵੱਖ-ਵੱਖ ਤਰੀਕੇ ਦੀਆਂ ਗੱਲਾਂ ਸੁਣਨ ਨੂੰ ਮਿਲ ਰਹੀਆਂ ਕਿ ਵੋਟਾਂ ਤਾਂ ਪੈ ਜਾਣਗੀਆਂ, ਪਰ ਜਿਹੜਾ ਗਿਣਤੀ ਮੌਕੇ ਜਿਹੜਾ ਬਹੁਤ ਧੱਕਾ ਮੁੱਕੀ ਹੋ ਸਕਦਾ।
ਨਹੀਂ, ਹੁਣ ਦੇਖੋ ਆਪਾਂ ਲੋਕਾਂ ਦੇ ਮੈਂਡੇਟ ਨੂੰ ਪ੍ਰਾਇਓਰਟੀ ਦੇ ਰਹੇ ਹਾਂ ਤੇ ਸਮੇਂ ਦੇ ਹਿਸਾਬ ਨਾਲ ਜੋ ਦੇਖੋ ਅਸੀਂ ਪਤਾ ਕੀ ਚੱਲ ਰਿਹਾ ਸ਼ਿਵ ਵੀਰੇ, ਐਮ ਐਲ ਏ ਸਾਹਿਬ ਦੀ ਇਹ ਸੋਚ ਹੈ ਵੀ ਮੈਂ ਜਿਵੇਂ ਲੋਕ ਚਾਹੁੰਦੇ ਉਹਨਾਂ ਦੇ ਹਿਸਾਬ ਨਾਲ ਚੱਲਣਾ, ਜਿਵੇਂ ਪਿੰਡਾਂ ਦੇ ਲੋਕ ਸ਼ਹਿਰ ਦੇ ਲੋਕ ਚਾਹੁੰਦੇ ਨੇ ਅਸੀਂ ਉਸ ਹਿਸਾਬ ਨਾਲ ਚੱਲੀਏ। ਮਤਲਬ ਅਸੀਂ ਕਿਸੇ ਤੇ ਵਧੀਕੀ ਕਰਕੇ ਨਹੀਂ ਖੁਸ਼, ਪਿਛਾਂਹ ਹਟਣ ਵਾਲੇ ਅਸੀਂ ਹੈ ਨਹੀਂ, ਠੀਕ ਹੈ। ਜਿਵੇਂ ਜਿਵੇਂ ਦੇ ਸਾਨੂੰ ਕੋਈ ਚੈਲੰਜ ਦੇ ਜੂ, ਜੇ ਕਹੂਗਾ ਕੋਈ ਵੋਟਾਂ ਕਰਾ ਲਈਆਂ ਅਸੀਂ ਵੋਟਾਂ ਕਰਾ ਲਈਆਂ, ਜੇ ਕੋਈ ਧੱਕੇ ਦਾ ਚੈਲੰਜ ਦਊ ਧੱਕਾ ਵੀ ਹੋ ਜਾਊਗਾ, ਐਡੀ ਕਿਹੜੀ ਗੱਲ। ਜੇ ਤੁਸੀਂ ਅਗਲੇ ਦੀ ਇੱਜ਼ਤ ਨੂੰ ਵਿਗਾੜੋਗੇ। ਹੁਣ ਇੱਥੇ ਆਪਣੇ ਹੀ ਇੱਕ ਬੰਦਾ ਕਹਿ ਰਿਹਾ ਸੀਗਾ ਉਮੀਦਵਾਰ, ਨਵਾਂ ਨਵਾਂ ਚਾਅ ਚੜਿਆ ਜਿਹਨੂੰ ਕਾਂਗਰਸ ਦਾ, ਤੇ ਉਹ ਕਹਿੰਦਾ ਸੀਗਾ ਕਿ ਇਹਨਾਂ ਤੋਂ ਧੱਕਾ ਹੋਇਆ ਨਹੀਂ ਜੀ, ਇਹਨਾਂ ਨੇ ਤਾਂ ਨਹੀਂ ਕੀਤਾ। ਤੁਹਾਨੂੰ ਲੱਗਦਾ ਵੀ ਸਰਕਾਰ ਕੋਲੇ ਧੱਕਾ ਕਰਨ ਦੀ ਹਿੰਮਤ ਨਹੀਂ ਹੁੰਦੀ? ਉਹ ਨਹੀਂ, ਅਸੀਂ ਕਰਦੇ ਹਾਂ ਧੱਕਾ, ਪਰ ਅਣਖ ਨਾ ਵੰਗਾਰੋ। ਜੇ ਤੁਸੀਂ ਅਣਖ ਵੰਗਾਰੋਗੇ ਫਿਰ ਸਾਰਾ ਕੁਝ ਹੋ ਜਾਊਗਾ। ਸੁਭਾਵਿਕ ਜਿਹੀ ਗੱਲ ਹੈ ਸ਼ਿਵ ਜੀ, ਜੇ ਮੈਂ ਤੁਹਾਨੂੰ ਚੈਲੰਜ ਕਰੂੰਗਾ ਵੀ ਤੂੰ ਕੁਛ ਤੁਸੀਂ ਕੁਛ ਕਰ ਨਹੀਂ ਸਕਦੇ, ਤਾਂ ਫਿਰ ਤੁਸੀਂ ਸਾਰੀਆਂ ਚੀਜ਼ਾਂ ਪਾਸੇ ਛੱਡ ਦੋਗੇ। ਫਿਰ ਕਰਨ ਵਾਲਾ ਸਰਕਾਰ ਵੀ ਛੱਡ ਦਿੰਦਾ, ਸਭ ਕੁਝ ਛੱਡ ਦਿੰਦਾ, ਕਰਨ ਵਾਲਾ ਫਿਰ ਕਰਕੇ ਰੁਕਦਾ ਹੁੰਦਾ। ਮਤਲਬ ਤੁਸੀਂ ਅਣਖਾਂ ਨਾ ਵਗਾਰੋ, ਜਿਹੜੀ ਤੁਸੀਂ ਅੱਗੇ ਕੁੱਟ ਕਟਾਪੇ ਦੀ, ਪੱਗਾਂ ਲਾਹੁਣ ਦੀ, ਪੱਗਾਂ ਕੁੱਟ ਕੁੱਟ ਪਵਾ ਕੇ ਕੁੱਟ ਕੇ ਆਪਦੇ ਵਰਕਰ ਪੱਕੇ ਕਰਨ ਦੀ ਜਿਹੜੀ ਤੁਸੀਂ ਰਾਜਨੀਤੀ ਕਰ ਰਹੇ ਸੀ, ਹੁਣ ਉਹਨੂੰ ਲੋਕਾਂ ਨੇ ਨਕਾਰਤਾ। ਆਮ ਆਦਮੀ ਪਾਰਟੀ ਇੱਕ ਫੇਅਰ ਇਲੈਕਸ਼ਨ ਦੇ ਵਿੱਚ ਵਿਸ਼ਵਾਸ ਰੱਖਦੀ ਹੈ। ਅਸੀਂ ਭਰਾ ਮਾਰੂ ਜੰਗ ਦੇ ਵਿੱਚ ਕਦੇ ਵੀ ਸਪੋਰਟ ਨਹੀਂ ਕਰਦੇ। ਅਸੀਂ ਕਦੇ ਵੀ ਮਤਲਬ ਕਿਸੇ ਨਾਲ ਧੱਕਾ ਕੁਛ ਨਹੀਂ ਕਰ ਸਕਦੇ। ਹੁਣ ਤੁਸੀਂ ਮੇਰੇ ਤੇ ਲਾ ਲਓ, ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ, ਤੁਹਾਨੂੰ ਕੀ ਲੱਗਦਾ ਮੈਂ ਪਿੰਡ ਚੋਂ ਕਿਸੇ ਦੇ ਸਰੋਪਾ ਨਹੀਂ ਸੀ ਪਾ ਸਕਦਾ? ਤੁਹਾਨੂੰ ਕੀ ਲੱਗਦਾ ਮੈਂ ਕਿਸੇ ਨੂੰ ਜੁਆਇਨ ਨਹੀਂ ਸੀ ਕਰਾ ਸਕਦਾ? ਮਤਲਬ ਜਦੋਂ ਲੋਕ ਆਪ ਮੁਹਾਰੇ ਮੇਰੇ ਨਾਲ ਤੁਰੇ ਹੋਏ ਨੇ, ਆਪ ਮੁਹਾਰੇ ਮੇਰੇ ਨਾਲ ਤੁਰੇ ਹੋਏ ਨੇ। ਮੈਂ ਪਾਈਪਲਾਈਨ ਕੱਢੀ, ਮੈਂ ਦੋ ਸਾਲ ਉਹਦੇ ਉੱਤੇ ਰਿਹਾ ਆਪ, ਕਾਗਜ਼ੀ ਕੰਮ ਵੀ ਮੈਂ ਆਪ ਕੀਤਾ, ਜਿੰਨਾ ਵੀ ਹੋ ਸਕਿਆ ਉਹਦੇ ਵਿੱਚ ਮੈਂ ਸਪੋਰਟ ਕੀਤਾ, ਉੱਥੇ ਹਾਜ਼ਰੀ ਦਿੱਤੀ। ਉੱਥੇ ਮੇਰੇ ਇੱਕ ਮੇਰਾ ਬੁਲਟ ਮੋਟਰਸਾਈਕਲ, ਇੱਕ ਮੇਰੀ ਸਕਾਰਪੀਓ ਗੱਡੀ, ਇੱਕ ਮੇਰਾ ਪੈਂਤੀ ਗ੍ਰਾਂ ਟਰੈਕਟਰ ਰੰਗ ਕਰਾਇਆ ਵਾ, ਪੂਰਾ ਤਿਆਰ ਕਰਾਇਆ ਵਾ, ਉਹ ਮੇਰੇ ਹਰ ਵਕਤ ਉੱਥੇ ਹਾਜ਼ਰ ਰਹੇ, ਮੇਰੇ ਨਾਲ ਮੇਰੇ ਸਾਥੀ ਹਾਜ਼ਰ ਰਹੇ। ਕਿਸੇ ਬੰਦੇ ਨਾਲ ਕਿਸੇ ਬੰਦੇ ਨਾਲ ਪਾਰਟੀ ਤੌਰ ਤੇ ਜਾਂ ਕਿਸੇ ਵੀ ਹੋਰ ਪਰਸਨਲ ਤੌਰ ਤੇ, ਮੰਨ ਕੇ ਚੱਲੋ ਜੇ ਕੋਈ ਇੱਕ ਅੱਧਾ ਬੰਦਾ ਜਿਹਦੇ ਨਾਲ ਮੇਰੀ ਨਹੀਂ ਬਣਦੀ, ਆਪਾਂ ਉਹਦੇ ਕੋਲੇ ਵੀ ਬੰਦੇ ਭੇਜ ਦਿੰਦੇ ਸੀ ਵੀ ਬਾਈ ਆਹ ਕੰਮ ਐਂ ਕਰਨਾ, ਤੁਸੀਂ ਸਾਨੂੰ ਸਹਿਯੋਗ ਕਰੋ। ਜ਼ੀਰੋ ਪਾਰਟੀਬਾਜ਼ੀ ਰੱਖ ਕੇ ਚੱਲੇ ਹਾਂ। ਮੈਨੂੰ ਉਸ ਕੰਮ ਨੂੰ ਮੇਰੇ ਨੂੰ ਵੋਟ ਪੈਣੀ ਹੈ। ਹਾਂ, ਮੈਂ ਜੇ ਮੈਨੂੰ ਵੋਟ ਲੋਕ ਪਾਉਂਦੇ ਨੇ, ਮੈਂ ਕੰਮ ਕਰੀ ਜਾਊਂਗਾ, ਹੋਰ ਕਰੂੰਗਾ। ਜੇ ਲੋਕ ਮੈਨੂੰ ਨਕਾਰਨਗੇ ਤਾਂ ਮੈਂ ਕੰਮ ਛੱਡ ਕੇ ਪਾਸੇ ਹੋ ਜਾਊਂਗਾ। ਪਰ ਮੈਂ ਇੱਕ ਚੀਜ਼ ਦਾਅਵੇ ਨਾਲ ਇਹ ਗੱਲ ਕਹਿ ਰਿਹਾ ਵੀ ਜਿੰਨਾ ਕੰਮ ਮੈਂ ਪਿਛਲੇ ਤਿੰਨ ਸਾਲ ਤੇ ਤਿੰਨ ਸਾਲ ਦੇ ਵਿੱਚ ਪਿੰਡ ਦੇ ਵਿੱਚ ਕਰਤਾ, ਠੀਕ ਹੈ, ਕੋਈ ਤਕਰੀਬਨ ਮੇਰੇ ਹਿਸਾਬ ਨਾਲ ਜੇ ਮੈਂ ਮੋਟਾ ਮੋਟਾ ਮੈਂ ਢਾਈ ਤਿੰਨ ਕਰੋੜ ਰੁਪਈਆ, ਤਿੰਨ ਸਾਲ ਤਾਂ ਮੈਂ ਕਹਿ ਨਹੀਂ ਸਕਦਾ, ਮੈਂ ਇੱਕ ਸਾਲ ਹੀ ਕਹਿ ਸਕਦਾ ਕਿਉਂਕਿ ਪੰਚਾਇਤਾਂ ਇਲੈਕਸ਼ਨ ਵਾਲੀ ਨੂੰ ਸਾਲ ਕੀ ਹੋਇਆ। ਮਤਲਬ ਪਿਛਲੇ, ਚਲੋ ਤੁਸੀਂ ਸਰਕਾਰ ਦਾ ਸਾਰਾ ਟਨਿਓਰ ਲਾ ਲਓ, ਮੈਂ ਸਾਡੇ ਪਿੰਡ ਨੂੰ ਘੱਟੋ ਘੱਟ ਵੀ ਢਾਈ ਤਿੰਨ ਕਰੋੜ ਰੁਪਈਆ ਦੇਤਾ, ਹੋਰ ਵੀ ਦੇਊਂਗਾ। ਹੁਣ ਸਾਡੀ ਇੱਕ ਸੜਕ ਪਾਸ ਹੋਈ ਪਈ, ਅਸੀਂ ਸੜਕ ਬਣਾ ਲੈਣੀ ਹੈ ਸੰਗਤਪੁਰੇ ਤੋਂ ਮਾੜੀ, ਉਹ ਸੜਕ ਵੀ ਮੈਂ ਦੱਸ ਦਿੰਦਾ ਲੈ, ਅਕਾਲੀ ਦਲ ਨੇ ਉੱਨੀ ਸੌ ਨੜਿਨਵੇਂ ਅਠਾਨਵੇਂ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰੀ ਉਹਦਾ ਨੀਂਹ ਪੱਥਰ ਰੱਖਤਾ, ਉੱਥੇ ਪੱਥਰ ਵੀ ਅਸੀਂ ਸਾਂਭੀ ਬੈਠੇ ਹਾਂ, ਜਿਹਦੇ ਸੜਕ ਬਣਾਈ ਨਾਲ ਲਾਵਾਂਗੇ ਉਹ ਵੀ, ਵੀ ਭਾਈ ਆਹ ਉਦੋਂ ਦਾ ਸੀ ਤੇ ਆਹ ਅੱਜ ਦਾ। ਅਸੀਂ ਕੰਮ ਕਰਕੇ ਵਿਸ਼ਵਾਸ ਕਰਦੇ ਹਾਂ। ਅਸੀਂ ਹੁਣ ਆਹ ਦੇਖੋ, ਚਲੋ ਉਹਦੇ ਕਹਿਣ ਨੂੰ ਅੱਜ ਐਕਸਪੋਜ਼ ਗੱਲਾਂ ਹੋ ਜਾਂਦੀਆਂ। ਹੁਣ ਆਪਣੀ ਇਹ ਗੱਲ ਕਰ ਰਹੇ ਸੀ ਵੀ ਟੋਲ ਪਲਾਜ਼ਾ ਤਾਂ ਬੰਦ ਕਰਤਾ, ਸੜਕ ਖਰਾਬ ਹੋ ਗਈ। ਅਸੀਂ ਪਹਿਲਾਂ ਢੰਡੋਰਾ ਪਿੱਟ ਸਕਦੇ ਸੀ, ਅਸੀਂ ਬਣਾ ਰਹੇ ਹਾਂ, ਅਸੀਂ ਬਣਾ ਰਹੇ ਹਾਂ, ਅਸੀਂ ਨਹੀਂ ਬਣਾ ਰਹੇ। ਸੜਕ ਦਾ ਟੈਂਡਰ ਬਾਹਠ ਕਰੋੜ ਦਾ ਲੱਗਿਆ ਹੋਇਆ ਮੋਗਾ ਕੋਟਕਪੁਰਾ ਰੋਡ ਦਾ, ਚੌਵੀ ਦਸੰਬਰ ਨੂੰ ਟੈਂਡਰ ਦੀ ਜਿਹੜੀ ਲਾਸਟ ਡੇਟ ਆ, ਠੀਕ ਹੈ, ਖੁੱਲ੍ਹ ਜਾਣਾ ਆ। ਮਹੀਨੇ ਡੇਢ ਮਹੀਨੇ ਦੋ ਦੇ ਵਿੱਚ ਕੰਮ ਚੱਲ ਕੇ ਇਹ ਵੀ ਸਾਰਾ ਰੋਡ ਨਵਾਂ ਬਣ ਜਾਣਾ। ਭਗਤਾ ਨਥਾਣਾ ਰੋਡ ਹੈ, ਇਹਦਾ ਬਹੁਤ ਘਟੀਆ ਮਟੀਰੀਅਲ, ਪਹਿਲਾਂ ਠੇਕੇਦਾਰ ਨਾਲ ਕਿਵੇਂ ਸੈਟਿੰਗ ਕੀਤੀ ਗਈ ਕੀਤੀ ਸਾਨੂੰ ਨਹੀਂ ਪਤਾ, ਇਹ ਵੀ ਨਵਾਂ ਬਣ ਰਿਹਾ। ਮਤਲਬ ਸਾਡੇ ਅਸੀਂ ਇੱਕ ਵੀ ਸੜਕ ਪੂਰੇ ਬਾਘੇ ਪੁਰਾਣੇ ਦੇ ਵਿੱਚ, ਪੂਰੇ ਬਾਘੇ ਪੂਰੇ ਪੰਜਾਬ ਦੇ ਵਿੱਚ ਹੀ ਰੱਖੋ ਤੁਸੀਂ, ਅਸੀਂ ਕਰ ਰਹੇ ਹਾਂ। ਸਾਡੀ ਅਸੀਂ ਸਾਡੇ ਹੈਗੇ ਕੰਮ ਦੀ ਰਾਜਨੀਤੀ। ਅਸੀਂ ਮਤਲਬ ਸਾਡੇ ਐਮ ਐਲ ਏ ਅੰਮ੍ਰਿਤਪਾਲ ਸਿੰਘ ਸੁਖਨਾ, ਸੌਰੀ ਥੋੜ੍ਹੀ ਲੰਬੀ ਜਾ ਰਹੀ ਹੈ, ਪਰ ਮੈਂ ਦੋ ਕੁ ਗੱਲਾਂ ਕਰ ਦੇਣੀਆਂ ਚਾਹੁੰਦਾ। ਪਿਛਲੇ ਦਿਨ ਇੱਕ ਕਾਂਗਰਸੀ ਲੀਡਰ ਨੇ ਵੀ ਕਿਹਾ ਸੀ ਯਾਰ ਗਰਾਊਂਡ ਕਾਹਤੋਂ ਬਣਾਈ ਜਾਂਦਾ, ਹਸਪਤਾਲ ਬਣਾਓ। ਮੈਂ ਉਹਨੂੰ ਦੱਸ ਦਿੰਦਾ ਵੀ ਗਰਾਊਂਡ ਜੇ ਬਣ ਗਿਆ ਹਸਪਤਾਲਾਂ ਦੀ ਲੋੜ ਨਹੀਂ ਪੈਣੀ।
ਸਹੀ ਗੱਲ ਹੈ।
ਜੇ ਸਾਡੀ ਨੌਜਵਾਨੀ ਖੇਡਾਂ ਨਾਲ ਜੁੜ ਗਈ ਨਾ ਤਾਂ ਸਾਨੂੰ ਗਰਾਊਂਡਾਂ ਦੀ ਲੋੜ, ਸੌਰੀ ਹਸਪਤਾਲਾਂ ਦੀ ਲੋੜ ਨਹੀਂ ਪੈਣੀ। ਪਰ ਮੈਂ ਦੱਸ ਦੇਣਾ ਚਾਹੁੰਦਾ ਵੀ ਹਲਕੇ ਬਾਘੇ ਪੁਰਾਣੇ ਦੇ ਵਿੱਚ ਤਕਰੀਬਨ ਉਨਤਾਲੀ ਗਰਾਊਂਡ ਬਣ ਰਹੇ ਚੌਦਾਂ ਕਰੋੜ ਦੀ ਲਾਗਤ ਦੇ ਨਾਲ। ਹਰ ਇੱਕ ਪਿੰਡ ਦੇ ਵਿੱਚ ਗਰਾਊਂਡ ਆ ਜਾਣਾ। ਜਿੱਥੇ ਕੋਈ ਇੱਕ ਅੱਧਾ ਪਿੰਡ ਰਹਿ ਗਿਆ, ਜਿਵੇਂ ਸਮਾਧ ਭਾਈ ਪਿੰਡ ਵੱਡਾ ਸੀ, ਗਰਾਊਂਡ ਇੱਕ ਆ ਗਿਆ, ਅਸੀਂ ਇੱਕ ਹੋਰ ਗਰਾਊਂਡ ਨੂੰ ਉੱਥੇ ਵੀਹ ਲੱਖ ਰੁਪਈਆ ਦਿੱਤਾ।
ਮਿਸ਼ਨ ਰੰਗਲਾ ਪੰਜਾਬ ਦੇ ਵਿੱਚ ਅਸੀਂ ਹੋਰ ਇੱਕ ਗਰਾਊਂਡ ਨੂੰ ਵੀਹ ਲੱਖ ਰੁਪਏ ਦਾ। ਛੱਪੜਾਂ ਦਾ ਕੋਹੜ ਬਹੁਤ ਵੱਡਾ ਸੀ, ਅਸੀਂ ਕੱਢ ਰਹੇ ਹਾਂ। ਤਕਰੀਬਨ ਹਰ ਪਿੰਡ 'ਚ ਤੁਸੀਂ ਜਾਓਗੇ ਜੀ ਥਾਪਰ ਮਾਡਲ ਦਾ ਕੰਮ ਚੱਲ ਰਿਹਾ। ਤੇ ਉਸ ਤੋਂ ਬਾਅਦ ਫਿਰ ਜੇ ਹਸਪਤਾਲਾਂ ਦੀ ਗੱਲ ਕਰੀਏ, ਸੇਖੇ ਵਾਲਾ ਹਸਪਤਾਲ ਖੰਡਰ ਬਣਿਆ ਪਿਆ ਸੀ, ਉੱਥੇ ਅਜੇ ਤੱਕ ਕਿਸੇ ਸਰਕਾਰ ਨੇ ਉੱਤਾ ਨਹੀਂ ਸੀ ਵਾਚਿਆ। ਲੋਕ ਮੰਗ ਕੇ ਸਮਾਜ ਸੇਵੀ ਉੱਥੇ ਧਰਨੇ ਲਾ ਲਾ ਹੰਭ ਗਏ ਸੀਗੇ। ਜਿਹੜੀ ਹਲਕੇ ਦੀ ਪਰਫਾਰਮੈਂਸ ਦੀ ਗੱਲ ਕਰ ਰਿਹਾ ਮੈਂ, ਇਹ ਗੱਲ ਤਾਂ ਹਟ ਕੇ ਕਰ ਰਿਹਾ ਵੀ ਸਭ ਤੋਂ ਵੱਧ ਗਰਾਊਂਡ ਹਲਕੇ ਬਾਘੇ ਪੁਰਾਣੇ ਨੂੰ ਆਏ ਨੇ ਪੂਰੇ ਪੰਜਾਬ 'ਚੋਂ। ਸਭ ਤੋਂ ਵੱਧ ਰਕਮ ਜਿਹੜੀ ਹੈ ਗਰਾਊਂਡਾਂ ਦੀ ਉਹ ਬਾਘੇ ਪੁਰਾਣੇ ਨੂੰ ਆਈ ਹੈ। ਚਾਰ ਹਸਪਤਾਲ P H C, primary health centre ਜਿਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ, ਜਿਹੜੇ ਕਿ ਚੌਵੀ ਘੰਟੇ ਖੁੱਲ੍ਹੇ ਰਹਿਣਗੇ, ਨੱਥੂ ਵਾਲਾ, ਚੰਦ ਨਵਾਂ, ਠੱਠੀ ਭਾਈ ਤੇ ਸੇਖਾ ਕਲਾਂ ਚ ਆ ਗਏ ਨੇ। ਇਹ ਵੀ ਅੱਜ ਤੱਕ ਉੱਨੀ ਸੌ ਸੰਤਾਲੀ ਦਾ ਦੇਸ਼ ਆਜ਼ਾਦ ਹੋਇਆ ਵਾ, ਅੱਜ ਤੱਕ ਨਹੀਂ ਆਇਆ ਸੀਗਾ। ਆਹ ਸਾਡੇ ਵਾਰੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਬਾਘੇ ਪੁਰਾਣੇ ਚ ਨਵੇਂ ਹਸਪਤਾਲ ਬਣਨ ਲੱਗੇ ਨੇ ਇਹਨਾਂ ਪਿੰਡਾਂ ਦੇ ਵਿੱਚ। ਇਹ ਸਾਡੇ ਐਮਐਲਏ ਅੰਮ੍ਰਿਤਪਾਲ ਸਿੰਘ ਸੁਖਾਨੰਦ ਦੀ ਪ੍ਰਾਪਤੀ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ ਸੜਕਾਂ ਦੀ ਗੱਲ ਕਰ ਲਈਏ ਤਾਂ ਅਸੀਂ ਇੱਕ ਇੱਕ ਕਰਕੇ ਖਿੱਚੀ ਤੁਰੇ ਆਉਂਦੇ ਹਾਂ ਕੰਮ ਨੂੰ, ਯਾਰ ਛੱਡਦੇ ਨਹੀਂ ਕੁੱਲ ਮਿਲਾ ਕੇ। ਉਹਦੇ ਮੈਂ ਉਹਦੇ ਪਿੰਡ ਲੈਕਚਰ ਦੇ ਰਿਹਾ ਸੀਗਾ, ਅਕਸਰ ਸਾਰੇ ਪਿੰਡਾਂ 'ਚ ਜਾਈਦਾ, ਹੁਣ ਗਿਣਤੀ ਮਤਲਬ ਭੁੱਲ ਜਾਈਦੇ ਵੀ ਇੰਨੇ ਕੰਮ ਕਰਤੇ, ਤੇ ਕੰਪੈਰੀਜ਼ਨ ਸਾਡਾ ਕਰਦੇ ਆ ਸੱਤਰ ਸਾਲਾਂ ਨਾਲ ਤੇ ਸਾਢੇ ਤਿੰਨ ਸਾਲਾਂ ਦਾ। ਜਿਹੜੀਆਂ ਗ੍ਰਿਡਾਂ ਦੀ ਗੱਲ ਕਰਦੇ ਨੇ ਉੱਨੀ ਸੌ ਸਤਾਨਵੇਂ ਅਠਾਨਵੇਂ ਦੇ ਲੱਗੇ ਹੋਏ ਨੇ, ਉਹ ਅੱਜ ਨਹੀਂ ਲੱਗੇ। ਤੇ ਗਰਾਊਂਡ ਜਿਹੜੇ ਅੱਜ ਆਮ ਆਦਮੀ ਪਾਰਟੀ ਬਣਾ ਰਹੀ ਹੈ, ਅਕਾਲੀ ਦਲ ਦੇ ਦੋ ਹਜ਼ਾਰ ਸੱਤ ਵਾਲੇ ਮੈਨੀਫੈਸਟੋ 'ਚ ਵੀ ਸੀ, ਦੋ ਹਜ਼ਾਰ ਬਾਰਾਂ ਵਾਲੇ ਮੈਨੀਫੈਸਟੋ 'ਚ ਵੀ ਸੀ, ਦੋ ਹਜ਼ਾਰ ਸਤਾਰਾਂ ਵਾਲੇ 'ਚ ਵੀ ਸੀ ਤੇ ਦੋ ਹਜ਼ਾਰ ਬਾਈ ਵਾਲੇ 'ਚ ਵੀ ਸੀ। ਪਰ ਬਣਾ ਕੌਣ ਰਹੀ ਹੈ ਅੱਜ? ਆਮ ਆਦਮੀ ਪਾਰਟੀ ਦੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣਾ ਰਹੀ ਹੈ।
ਗੰਧਾਰਾ ਸਾਹਿਬ, ਤੁਹਾਡੇ ਕੰਮ ਤੁਸੀਂ ਜਿੰਨੇ ਗਿਣਾਏ ਆ ਪਿੰਡਾਂ ਦੇ ਵਿੱਚ ਹੋਏ ਆ, ਚਲੋ ਲੋਕਾਂ ਨੇ ਕਮੈਂਟਾਂ ਵਿੱਚ ਵੀ ਦੱਸ ਦੇਣੇ ਆ, ਪਰ ਤੁਸੀਂ ਲੋਕਾਂ ਤੱਕ ਆਪਦੀਆਂ ਇਹ ਚੀਜ਼ਾਂ ਪਹੁੰਚਾਉਣ ਦੇ ਵਿੱਚ ਜਿਹੜੇ ਨਾਕਾਮ ਰਹਿੰਦੇ ਹੋ, ਕਾਰਨ ਇਹ ਮੈਂ ਤਾਂ ਕਾਰਨ ਕੱਢ ਲਿਆ ਤੁਹਾਡਾ, ਤੁਹਾਡਾ ਮੀਡੀਆ ਨਾਲ ਛੱਤੀ ਦਾ ਅੰਕੜਾ ਰਹਿੰਦਾ, ਉਹ ਕੀ ਕਾਰਨ ਹੈ?
ਨਹੀਂ ਦੱਸੋ, ਸਾਡਾ ਤੁਹਾਡੇ ਨਾਲ ਕਿਹੜਾ ਛੱਤੀ ਦਾ ਅੰਕੜਾ? ਸਾਡਾ ਮੀਡੀਆ ਨਾਲ ਬਿਲਕੁਲ ਨਹੀਂ। ਮੀਡੀਆ ਵਾਲੇ ਤੁਸੀਂ ਭਰਾ ਹੋ, ਕ੍ਰਿਸ਼ਨ ਬੈਠਾ ਉਧਰ ਕੈਮਰੇ ਤੇ, ਉਹ ਵੀ ਭਰਾ ਹੈ, ਸਾਰੇ ਬਾਘੇ ਪੁਰਾਣੇ ਚ ਆਪਣੇ ਮੀਡੀਆ ਵਾਲੇ ਭਰਾ ਨੇ। ਪਰ ਮੈਂ ਦੇਖੋ ਹੁਣ ਚਲੋ ਤੁਸੀਂ ਇਸ ਗੱਲ ਵੱਲ ਨੂੰ ਲੈ ਗਏ, ਮੈਂ ਇੱਕ ਦੋ ਵਾਰੀ ਮੈਂ ਵੀ ਨਿੱਜੀ ਤੌਰ ਤੇ ਇੱਕ ਚੈਨਲ ਤੇ ਅਟੈਕ ਕੀਤਾ, ਐਮਐਲਏ ਸਾਹਿਬ ਨੇ ਵੀ ਕੀਤਾ। ਜਦੋਂ ਤੁਸੀਂ ਗੱਲ ਨੂੰ ਤੋੜ ਕੇ ਇਸ ਤਰੀਕੇ ਨਾਲ ਪੇਸ਼ ਕਰੋਗੇ ਵੀ ਯਾਰ ਅਸੀਂ ਲੈ ਲਈਏ। ਹੁਣ ਇੱਕ ਇੱਥੇ ਕੋਈ ਲੜਾਈ ਹੋਈ, ਚਲੋ ਮੈਂ ਨਾਂ ਨਹੀਂ ਲੈਂਦਾ ਕਿਹੜੀ ਪਾਰਟੀ, ਦੋ ਪਾਰਟੀਆਂ ਦੀ ਆਪਸ ਦੇ ਵਿੱਚ ਲੜਾਈ ਹੋਈ। ਉਹ ਜਿਹੜੀ ਪੀੜਤ ਧਿਰ ਸੀਗੀ ਉਹ ਚੈਨਲ ਤੇ ਗਈ ਉਸੇ ਤੇ ਹੀ, ਉੱਥੇ ਜਾ ਕੇ ਉਹਨੇ ਕਹਿੰਦਾ ਜੀ ਮੇਰੇ ਨਾਲ ਇਹਨਾਂ ਨੇ ਮੈਨੂੰ ਧੱਕੇ ਧੁੱਕੇ ਮਾਰੇ ਵੀ ਮੇਰੇ ਨਾਲ ਵਧੀਕੀ ਕੀਤੀ। ਉਹਨੇ ਆਪਦੇ ਮੂੰਹ ਇੱਕ ਵਾਰੀ ਨਹੀਂ ਕਿਹਾ ਮੇਰੀ ਕੁੱਟਮਾਰ ਹੋਈ, ਤੇ ਉਹ ਚੈਨਲ ਵਾਲੇ ਨੇ ਵੀਹ ਵਾਰੀ ਚਲਾਤਾ ਯਾਰ ਮੇਰੀ ਕੁੱਟ ਕਿ ਜੀ ਇਹਦੀ ਕੁੱਟਮਾਰ ਹੋਈ, ਇਹਦੀ ਕੁੱਟਮਾਰ ਹੋਈ। ਤੇ ਮੈਂ ਉਹਨੂੰ ਮਿਲ ਪਿਆ, ਮੈਂ ਕਿਹਾ ਯਾਰ ਫਲਾਨਾ ਸਿਆਂ ਪਤਾ ਹੀ ਹੈ ਸਾਰਿਆਂ ਨੂੰ ਵੀ ਕੁੱਟਮਾਰ ਉਹਨੇ ਤਾਂ ਇੱਕ ਵਾਰੀ ਵੀ ਨਹੀਂ ਆਖਿਆ ਬੰਦੇ ਨੇ ਤਾਂ, ਤੇ ਤੂੰ ਸੌ ਵਾਰੀ ਕਹਿਤਾ। ਕਹਿੰਦਾ ਇਹ ਇਹੀ ਤਾਂ ਰੀਚ ਦੇਣ ਵਾਲੀ ਹੁੰਦੀ, ਕਹਿੰਦਾ ਇਹ ਜੀ ਖਬਰ ਚਲਾ ਕੇ ਫੋਨ ਬੰਦ ਕਰਕੇ ਪੈ ਜਾਈਦਾ, ਇਹ ਤਾਂ ਖਬਰਾਂ ਰੀਚ ਦਿੰਦੀਆਂ ਨੇ। ਹੁਣ ਉਸ ਦਿਨ ਐਮਐਲਏ ਸਾਹਿਬ ਨੇ ਇੱਕ ਬਿਆਨ ਦਿੱਤਾ ਸੀਗਾ, ਚਲੋ ਉਹਨਾਂ ਨੇ ਇੱਕ ਹਰ ਇੱਕ ਪੰਜਾਬ ਦੇ ਮਹਾ ਪੰਜਾਬੀ ਦੇ ਮੁਹਾਵਰੇ ਨੇ, ਹਰ ਮੁਹਾਵਰੇ ਦਾ ਗਲਤ ਮਤਲਬ ਨਿਕਲਿਆ। ਐਮਐਲਏ ਸਾਹਿਬ ਨੇ ਕਹਿਤਾ ਵੀ ਗਿਰਜਾਂ ਚੰਗੀਆਂ ਵੀ ਹੁੰਦੀਆਂ ਨੇ, ਇਹਦਾ ਕਿੰਨਾ ਸੋਹਣਾ ਮਤਲਬ ਨਿਕਲਦਾ। ਹੈਡਿੰਗ ਬਣਾਤੀ ਗਿਰਜਾਂ ਵੀ ਚੰਗੀਆਂ ਹੁੰਦੀਆਂ।
ਠੀਕ ਹੈ, ਮਤਲਬ ਗਿਰਜਾਂ ਚੰਗੀਆਂ ਵੀ ਹੁੰਦੀਆਂ ਨੇ ਤੇ ਗਿਰਜਾਂ ਵੀ ਚੰਗੀਆਂ ਨੇ, ਦੋਨਾਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ ਇਹਨਾਂ 'ਚ। ਸ਼ਬਦਾਂ ਦੀ ਹੇਰ ਫੇਰ ਕਰਕੇ ਪ੍ਰੈਜ਼ੈਂਟ ਕਰੋਗੇ, ਇਹੋ ਜਿਹੀ ਚੀਜ਼ ਨੂੰ ਅਸੀਂ ਪਸੰਦ ਨਹੀਂ ਕਰਾਂਗੇ। ਸਾਫ਼ ਸੁਥਰੀ ਕਵਰੇਜ ਕਰਨਾ ਤੁਸੀਂ ਕਰ ਰਹੇ ਹੋ, ਠੀਕ ਹੈ, ਸਾਡਾ ਭਰਾ ਕ੍ਰਿਸ਼ਨ ਬੈਠਾ ਇਹ ਕਰ ਰਿਹਾ, ਹੋਰ ਆਪਣੇ ਸਾਰੇ ਨੇ, ਚਲੋ ਨਾਂ ਲੈਂਦੇ ਲੰਬੀ ਲਿਸਟ ਹੋ ਜਾਂਦੀ ਹੈ, ਤੇ ਬੜੀ ਵਧੀਆ ਕੰਮ ਰਿਹਾ। ਹਾਂ ਠੀਕ ਹੈ, ਅਸੀਂ ਮੀਡੀਆ ਦਾ ਰੋਲ ਹੈ ਸਰਕਾਰ ਦੇ ਚੰਗੇ ਕੰਮਾਂ ਨੂੰ ਲੋਕਾਂ ਤੱਕ ਲੈ ਕੇ ਜਾਣਾ। ਹੁਣ ਤੁਸੀਂ ਕਿਹਾ ਵੀ ਪਹੁੰਚਦਾ ਨਹੀਂ, ਤੁਸੀਂ ਪਹੁੰਚਾਉਣਾ ਨਾ, ਚੰਗੇ ਕੰਮਾਂ ਨੂੰ ਵੀ ਲੈ ਕੇ ਜਾਣਾ, ਮਾੜਿਆਂ ਨੂੰ ਵੀ ਦੱਸਣਾ। ਜਦੋਂ ਤੱਕ ਤੁਸੀਂ ਮਾੜੇ ਕੰਮ ਸਾਡੇ ਕੋਲ ਪਹੁੰਚਦੇ ਨਹੀਂ, ਹੁਣ ਦੇਖੋ ਨਾ ਤਾਂ ਕੋਈ ਉਹਦੇ ਕਹਿਣ ਨੂੰ ਵਰਕਰ ਰੱਬ ਹੈ, ਨਾ ਕੋਈ ਕਹਿ ਲਓ ਕੋਈ ਚੁਣਿਆ ਹੋਇਆ ਨੁਮਾਇੰਦਾ ਰੱਬ ਹੈ। ਹੁਣ ਸਤਵੰਜਾ ਪਿੰਡਾਂ ਦਾ ਹਲਕਾ ਹੈ, ਸਾਡੇ ਕੋਲ ਅਠੱਤਰ ਪੰਚਾਇਤਾਂ ਨੇ, ਸਾਰੇ ਥਾਂ ਤੇ ਐਮ ਐਲ ਏ ਸਾਹਿਬ ਇੱਕੋ ਟਾਈਮ ਨਿਗਾਹ ਨਹੀਂ ਰੱਖ ਸਕਦੇ, ਤਾਂ ਕਰਕੇ ਸਰਪੰਚ ਬਣਦੇ ਨੇ, ਮੈਂਬਰ ਬਣਦੇ ਨੇ, ਤਾਂ ਕਿ ਵਾਰਡ ਤੱਕ ਆਪਾਂ ਪਹੁੰਚ ਕਰਦੇ ਹਾਂ। ਫਿਰ ਵੀ ਕੋਈ ਚੀਜ਼ ਰਹਿ ਜਾਂਦੀ, ਕਿਸੇ ਦੀ ਵੀ ਕੋਈ ਕੁਤਾਹੀ ਰਹਿੰਦੀ ਹੈ, ਤਾਂ ਉਹ ਮੀਡੀਆ ਦਾ ਫਰਜ਼ ਬਣਦਾ ਵੀ ਸਾਡੇ ਤੱਕ ਪਹੁੰਚਦਾ ਕਰੋ। ਤੇ ਹੱਲ ਹੋਏ ਵੀ ਨੇ, ਤੁਸੀਂ ਕਿੰਨੀਆਂ ਖਬਰਾਂ ਲਾਈਆਂ ਤੁਹਾਡੇ ਹੱਲ ਹੋਏ, ਠੀਕ ਹੈ। ਉੱਥੇ ਅਣਗਹਿਲੀ ਕੀ ਹੈ, ਪ੍ਰੈਜ਼ੈਂਟ ਕਰਨ ਦਾ ਸਿਨਾਰੀਓ ਕੀ ਬਣ ਜਾਂਦਾ ਕਈ ਚੀਜ਼ਾਂ ਦਾ। ਹੁਣ ਮੰਨ ਕੇ ਚੱਲੋ ਇੱਕ ਸਰਕਾਰ ਨੇ ਗਲੀ ਬਣਾਉਣੀ, ਸਰਕਾਰ ਨੇ ਗਲੀ ਬਣਾਉਣ ਵਾਸਤੇ ਇੱਕ ਟੈਂਡਰ ਲਾਤਾ, ਆਨਲਾਈਨ ਟੈਂਡਰ ਹੈ, ਕੋਈ ਵੀ ਲੈ ਸਕਦਾ, ਜੋ ਵੀ ਉਹਦੀਆਂ ਸ਼ਰਤਾਂ ਪੂਰੀਆਂ ਕਰਦਾ, ਤੁਸੀਂ ਪਾ ਲਓ, ਮੈਂ ਪਾ ਲਾਂ, ਕੋਈ ਪਾ ਲੇ, ਠੀਕ ਹੈ। ਉਹਦਾ ਟੈਂਡਰ ਪੂਰਾ ਹੋਣਾ, ਉਹ ਟੈਂਡਰ ਗਾਂਹ ਠੇਕੇਦਾਰ ਨੇ ਲੈਣਾ, ਠੇਕੇਦਾਰ ਨੇ ਗਾਂਹ ਮਿਸਤਰੀ ਕਰਨੇ ਆ, ਮਿਸਤਰੀ ਨੇ ਗਾਂਹ ਦਿਹਾੜੀਏ ਕਰਨੇ ਨੇ। ਮਤਲਬ ਇੱਕ ਟੈਂਡਰ ਲੱਗਣ ਤੋਂ ਬਾਅਦ ਇੱਕ ਮਿਸਤਰੀ, ਠੇਕੇਦਾਰ ਦੇ ਇੱਕ ਮਿਸਤਰੀ ਦਾ ਇੱਕ ਦਿਹਾੜੀਏ ਤੋਂ ਕੋਈ ਉੱਨੀ ਇੱਕੀ ਹੋ ਗਈ, ਕੋਈ ਸੀਮੈਂਟ ਵੱਧ ਘੱਟ ਪੈ ਗਿਆ, ਕੋਈ ਇੱਟ ਮਾੜੀ ਕਿਸੇ ਸਪਲਾਇਰ ਨੇ ਭੇਜਤੀ, ਕਿਸੇ ਨੇ ਕੋਈ ਸੀਮੈਂਟ ਮਾੜਾ ਭੇਜਤਾ, ਦੋਸ਼ ਪਤਾ ਕਿਹਨੇ? ਭਗਵੰਤ ਮਾਨ ਮੁੱਖ ਮੰਤਰੀ ਨੂੰ ਦੋਸ਼ ਦੇਣਗੇ। ਉੱਥੇ ਮੁੱਖ ਮੰਤਰੀ ਦੋਸ਼ੀ ਨਹੀਂ ਹੁੰਦਾ, ਜਿਹੜਾ ਦੋਸ਼ੀ ਹੈ ਦੋਸ਼ੀ ਨੂੰ ਦੋਸ਼ੀ ਜ਼ਿੰਮੇਵਾਰੀ ਆਪਾਂ ਠਹਿਰਾਵਾਂਗੇ ਤਾਂ ਸਾਡੇ ਸਮਾਜ ਦਾ ਸੁਧਾਰ ਸੌਖਾ ਹੋ ਜਾਊਗਾ। ਜਦੋਂ ਹੁਣ ਮੈਨੂੰ ਪਤਾ ਯਾਰ ਵੀ ਮੇਰੇ ਤੇ ਤਾਂ ਬਦਨਾਮੀ ਹੋਣੀ ਨਹੀਂ, ਬਦਨਾਮੀ ਤਾਂ ਹੋਣੀ ਹੈ ਕਿਸੇ ਐਮ ਐਲ ਏ ਜਾਂ ਮੰਤਰੀ ਦੀ, ਤੇ ਮੈਂ ਕੁਛ ਕਰੀ ਜਾਵਾਂ, ਉਹ ਚਲੋ ਔਨ ਰਿਕਾਰਡ ਉਹ ਚੀਜ਼ਾਂ ਹੋ ਜਾਣਗੀਆਂ ਮਤਲਬ, ਪਰ ਉਹਦੇ ਵਿੱਚ ਇਹ ਨਹੀਂ ਕਿ ਉੱਥੇ ਇੱਟਾਂ ਮੁੱਖ ਮੰਤਰੀ ਜਾਂ ਐਮ ਐਲ ਏ ਨਹੀਂ ਛੱਡ ਕੇ ਆ ਰਿਹਾ, ਉੱਥੇ ਸੀਮੈਂਟ ਜਾਂ ਉਹ ਕੋਈ ਮੁੱਖ ਮੰਤਰੀ ਜਾਂ ਐਮ ਐਲ ਏ ਨਹੀਂ ਰਲਾ ਰਿਹਾ। ਦੋ ਦੋ ਵੱਖ-ਵੱਖ ਚੀਜ਼ਾਂ ਨੇ, ਇੱਕ ਪ੍ਰਸ਼ਾਸਨ ਹੁੰਦਾ, ਇੱਕ ਆਪਣੀ ਸਰਕਾਰ ਹੁੰਦੀ ਹੈ, ਇਹ ਦੋਨੇ ਅੱਡ ਅੱਡ ਚੀਜ਼ਾਂ ਚੱਲਦੀਆਂ ਨੇ। ਸਰਕਾਰ ਦਾ ਕੰਮ ਹੈ ਪਾਲਿਸੀਆਂ ਬਣਾਉਣਾ, ਪ੍ਰਸ਼ਾਸਨ ਦਾ ਕੰਮ ਉਹਨੂੰ ਲਾਗੂ ਕਰਨਾ। ਸੋ ਇਹ ਇੱਕ ਸੰਵਿਧਾਨ ਦੇ ਵਿੱਚ ਸਾਰਿਆਂ ਨੂੰ ਉਹ ਖੁੱਲ੍ਹਾਂ ਬਣੀਆਂ ਨੇ। ਹਾਂ, ਜਦੋਂ ਸਾਡੇ ਵਾਸਤੇ ਕਦੋਂ ਹੁੰਦਾ, ਜਦੋਂ ਉਹਦੀ ਐਮ ਬੀ ਹੋਣੀ, ਜਦੋਂ ਸਾਡੇ ਸੰਬੰਧਿਤ ਵਿਭਾਗ ਦੇ ਜੇਈ ਸਾਹਿਬਾਨ ਜਾਂ ਆਪਣੇ ਕਹਿ ਲਓ ਐਕਸੀਅਨ ਸਾਹਿਬਾਨ ਉਹਦੀ ਜਾ ਕੇ ਐਮ ਬੀ ਕਰਨਗੇ, ਮਿਹਨਤੀ ਕਰਨਗੇ, ਉਹ ਉਦੋਂ ਕਮੀਆਂ ਪੇਸ਼ੀਆਂ ਦੱਸਣਗੇ ਤਾਂ ਉਹਦੀ ਪੇਮੈਂਟ ਰੁਕ ਜੂਗੀ, ਉਹ 'ਤੇ ਕਾਰਵਾਈ ਹੋਊਗੀ। ਜਦੋਂ ਤੱਕ ਉਹਨੇ ਆਪਾਂ ਨੂੰ ਚੀਜ਼ ਬਣਾ ਕੇ ਠੇਕੇਦਾਰ ਨੇ ਪ੍ਰੈਜ਼ੈਂਟ ਨਹੀਂ ਕੀਤੀ, ਉਦੋਂ ਤੱਕ ਉਹਦੇ ਤੇ ਕੋਈ ਕਾਰਵਾਈ ਆਪਾਂ ਉਸ ਲੈਵਲ ਤੱਕ ਨਹੀਂ ਕਰ ਸਕਦੇ। ਹਾਂ, ਅਸੀਂ ਪੇਮੈਂਟ ਰੋਕਾਂਗੇ, ਅਸੀਂ ਉੱਤੇ ਕਾਰਵਾਈ ਕਰਾਂਗੇ, ਜਾਂ ਉਹ ਤੋਂ ਕਵਾਂਗੇ ਵੀ ਭਾਈ ਸਾਡਾ ਕੰਮ ਸਹੀ ਕਰ ਦੇ, ਗੱਲ ਖਤਮ। ਅਸੀਂ ਦੋਸ਼ੀ ਤਾਂ ਹੋਵਾਂਗੇ ਜੇ ਅਸੀਂ ਕਿਸੇ ਠੇਕੇਦਾਰ ਤੋਂ ਕਮਿਸ਼ਨ ਮੰਗੀਏ। ਤੇ ਮੈਂ ਇੱਕ ਗੱਲ ਦਾਅਵੇ ਨਾਲ ਕਹਿੰਦਾ, ਅੱਜ ਚੋਣਾਂ ਦੇ ਵੀ ਸੰਬੰਧ 'ਚ ਹੈ ਤੇ ਸਾਡੇ ਐਮ ਐਲ ਏ ਅੰਮ੍ਰਿਤਪਾਲ ਸਿੰਘ ਸੁਖਾਨੰਦ ਦੀ ਇਮਾਨਦਾਰੀ ਨਾਲ ਵੀ ਸੰਬੰਧਿਤ ਹੈ। ਬਲਾਕ ਸੰਮਤੀ ਦਾ ਚੇਅਰਮੈਨ ਸੀ ਪਿਛਲੀ ਸਰਕਾਰ ਦੇ ਵਿੱਚ, ਸਭ ਨੂੰ ਪਤਾ ਕੌਣ ਸੀ। ਉਹਨੇ ਆਪ ਫੇਸਬੁੱਕ ਤੇ ਪੋਸਟ ਪਾਈ, ਮੈਂ ਤਾਂ ਨਾਂ ਦਾ ਹੀ ਚੇਅਰਮੈਨ ਸੀਗਾ, ਮੇਰੀ ਚੈੱਕ ਬੁੱਕ ਤਾਂ ਫਲਾਨੀ ਮੰਡੀ ਦੀ ਫਲਾਨੀ ਦੁਕਾਨ ਤੇ ਪਈ ਹੁੰਦੀ ਸੀ। ਸਰਪੰਚਾਂ ਦੀਆਂ ਚੈੱਕ ਬੁੱਕਾਂ ਸਰਪੰਚ ਕੋਲ ਨਹੀਂ ਸੀ ਹੁੰਦੀਆਂ। ਤੇ ਆਮ ਆਦਮੀ ਪਾਰਟੀ ਦੇ ਸਰਪੰਚ ਬਣੇ, ਆਪਦੀ ਮਰਜ਼ੀ ਨਾਲ ਕੰਮ ਕਰ ਰਹੇ ਨੇ। ਆਮ ਆਦਮੀ ਪਾਰਟੀ ਦੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਚੇਅਰਮੈਨ ਬਣਨਗੇ, ਉਹਨਾਂ ਦੀਆਂ ਚੈੱਕ ਬੁੱਕਾਂ ਉਹਨਾਂ ਕੋਲੇ ਹੋਣਗੀਆਂ, ਆਪਦੀ ਮਰਜ਼ੀ ਨਾਲ ਕੰਮ ਕਰਨਗੇ। ਅੱਜ ਤੱਕ ਗਰੀਬ ਘਰਾਂ ਦੇ ਜਿਹੜੇ, ਮਤਲਬ ਆਮ ਘਰਾਂ ਦੇ, ਗਰੀਬ ਘਰਾਂ ਦੇ ਜਿਹੜੇ ਪੁੱਤ ਨੇ, ਉਹ ਚੇਅਰਮੈਨ ਬਣ ਰਹੇ ਨੇ, ਸਰਪੰਚ ਬਣੇ ਨੇ, ਮੈਂਬਰ ਬਣੇ ਨੇ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦਾਂ 'ਚ ਵੀ ਬਣਨਗੇ, ਠੀਕ ਹੈ ਨਾ? ਕਿਸੇ ਅੱਜ ਤੱਕ ਬਾਘੇ ਪੁਰਾਣੇ ਹਲਕੇ ਦੇ ਵਿੱਚ ਇੱਕ ਬੰਦੇ ਨੇ ਹੱਥ ਚੱਕ ਕੇ ਨਹੀਂ ਕਿਹਾ ਵੀ ਮੈਂ ਐਮਐਲਏ ਸਾਹਿਬ ਨੂੰ ਫਲਾਨੇ ਇੰਨੇ ਪੈਸੇ ਦੇ ਕੇ ਸਰਪੰਚੀ ਖਰੀਦੀ ਹੈ ਜਾਂ ਕੋਈ ਟਿਕਟ ਖਰੀਦੀ ਹੈ। ਤੇ ਬਾਕੀ ਸਾਰੀਆਂ ਪਾਰਟੀਆਂ ਤੁਸੀਂ ਉਹ ਨਵਜੋਤ ਕੌਰ ਸਿੱਧੂ ਨੇ ਖੋਲ੍ਹ ਹੀ ਦਿੱਤਾ ਸਾਰਾ ਚਿੱਠਾ। ਸੋ ਇਹ ਸਾਡੀ ਇਮਾਨਦਾਰੀ ਹੈ, ਸਾਡੀ ਮਿਹਨਤ ਹੈ। ਜੇ ਇਹ ਕੰਮ ਸਿਰ ਤੇ ਵੋਟ ਮੰਗਾਂਗੇ, ਅਸੀਂ ਲੋਕਾਂ 'ਚ ਜਾ ਕੇ ਕਹਾਂਗੇ ਜੇ ਅਸੀਂ ਤੁਹਾਡੇ ਕੰਮ ਕੀਤੇ ਤਾਂ ਸਾਨੂੰ ਵੋਟ ਪਾ ਦਿਓ, ਜੇ ਤੁਹਾਨੂੰ ਲੱਗਦਾ ਅਸੀਂ ਨਹੀਂ ਕੀਤੇ ਤਾਂ ਫਿਰ ਸਾਡਾ ਵੋਟ ਮੰਗਣ ਦਾ ਹੱਕ ਵੀ ਨਹੀਂ ਬਣਦਾ।
ਗੋਂਦਾਰਾ ਸਾਹਿਬ, ਸਵਾਲ ਬਹੁਤ ਨੇ, ਚਲੋ ਆਪਾਂ ਫੇਰ ਕਿਤੇ ਇੰਟਰਵਿਊ ਕਰਾਂਗੇ, ਪਰ ਜਿੰਨੇ ਕੁ ਸਵਾਲਾਂ ਦੇ ਤੁਸੀਂ ਜਵਾਬ ਤੇ ਗੱਲ ਤੁਹਾਡੀ ਠੀਕ ਹੈ, ਕਿਉਂਕਿ ਮੀਡੀਆ ਦੇ ਜਿਹੜੀ ਵੀ ਧਿਆਨ ਦੇ ਵਿੱਚ ਕੋਈ ਗੱਲਬਾਤ ਆਉਂਦੀ ਆ ਤਾਂ ਜਦੋਂ ਚਲਾਉਂਦੇ ਆ, ਅਸੀਂ ਬਹੁਤ ਖਬਰਾਂ ਚਲਾਈਆਂ ਸੀ ਜੋ ਆਮ ਆਦਮੀ ਪਾਰਟੀ ਦੇ, ਇਹਨਾਂ ਦਾ ਕਹਿਣਾ ਇਹੀ ਆ ਕਿ ਕੋਈ ਅਫਸਰ ਗਲਤ ਕਰ ਸਕਦਾ, ਕੋਈ ਮੈਂਬਰ ਗਲਤ ਕਰ, ਕੋਈ ਸਰਪੰਚ ਗਲਤ ਕਰ ਸਕਦਾ, ਪਰ ਸਿੱਧਾ ਸੀਐਮ ਸਾਹਿਬ ਨਹੀਂ ਗਲਤ ਕਰ ਸਕਦੇ। ਵਾਕਈ ਉਹ ਇੱਥੇ ਆ ਕੇ ਨਹੀਂ ਨਾ ਕੰਮ ਕਰ ਰਹੇ। ਜਿੰਨੀਆਂ ਵੀ ਆਪਾਂ ਉਹ ਚੀਜ਼ਾਂ ਚਲਾਈਆਂ, ਕੋਈ ਗਲਤ ਹੋ ਰਿਹਾ ਸੀ ਤਾਂ ਉਹਨਾਂ ਦੇ ਹੱਲ ਹੋਏ ਆ। ਮੀਡੀਆ ਦੇ ਧਿਆਨ 'ਚ ਲਿਆਇਆ ਕਰੋ, ਹਰੇਕ ਚੀਜ਼ ਦਾ ਹੱਲ ਹੈਗਾ ਵਾ। ਤੇ ਜੀ ਗੁਰਪ੍ਰੀਤ ਸਿੰਘ ਗੋਂਦਾਰਾ ਨੇ ਜਿਹੜੀ ਆਪਦੇ ਪਿੰਡ ਦੀ ਜਿਹੜੀ ਗੱਲ ਦੱਸੀ, ਲੁਧਾਈਕਿਆ ਤੋਂ ਜਿਹੜੀ ਜੁਆਇਨਿੰਗ ਹੋਈ ਸੀ ਕੱਲ੍ਹ ShromniAkaliDal ਦੇ ਵਿੱਚ, ਉਹਦੀ ਵੀ ਜਿਹੜੀ ਗੱਲਬਾਤ ਆਪਦੇ ਲਈ ਜਿਹੜੀ ਦੱਸੀ ਆ, ਕਿੰਨੀ ਕੁ ਸੱਚ ਆ, ਕਿੰਨੀ ਕੁ ਝੂਠ ਆ, ਉਹ ਤਾਂ ਕਹਿ ਨਹੀਂ ਸਕਦੇ ਕਿ, ਪਰ ਜਿੰਨੀ ਇਹਨਾਂ ਨੇ ਆ ਗੱਲਬਾਤ ਦੱਸੀ ਉਸ ਹਿਸਾਬ ਦੇ ਨਾਲ ਇਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਉਹ ਲੋਕ ਜਿਹੜੇ ਇਹਨਾਂ ਕੋਲੇ ਆ ਕੇ ਸੁਬਾਹ ਨੂੰ ਉਹ ਗੱਲ ਦੱਸ ਰਹੇ ਸੀ ਕਿਸ ਤਰ੍ਹਾਂ ਸਾਡੇ ਨਾਲ ਧੱਕੇਸ਼ਾਹੀ ਨਾਲ ਸਾਨੂੰ ਇੱਧਰ ਜੁਆਇਨ ਕਰਾਇਆ। ਤੇ ਉਮੀਦ ਕਰਦੇ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਜ਼ਰੂਰ ਕਰੋਗੇ, ਸਾਡਾ ਪੇਜ ਫੋਲੋ ਕਰੋਗੇ। ਧੰਨਵਾਦ।